ਸਤਿ ਸ਼੍ਰੀ ਅਕਾਲ, Zee Punjab Haryana Himachal ਦੇ ਨਾਲ ਤੁਸੀਂ ਲਗਾਤਾਰ ਜੁੜੇ ਹੋਏ। ਮੈਂ ਹਾਂ ਤੁਹਾਡਾ ਮੇਜ਼ਬਾਨ ਕ੍ਰਿਸ਼ਨ ਸਿੰਘ। ਸਿਆਸਤ ਵਿੱਚ ਡਾਇਨਾਸੌਰ ਸ਼ਬਦ ਦੀ ਸ਼ੁਰੂਆਤ ਕਦੋਂ ਹੋਈ ਸੀ, ਦੱਸਾਂਗੇ ਕਿ ਆਖਰਕਾਰ ਅੱਜ ਪੰਜਾਬ ਦੀ ਸਿਆਸਤ ਵਿੱਚ ਡਾਇਨਾਸੌਰ ਸ਼ਬਦ ਕਿਉਂ ਪ੍ਰਚਲਿਤ ਹੈ। ਇਸ ਸ਼ਬਦ ਦੀ ਸ਼ੁਰੂਆਤ ਉਸ ਟਾਈਮ ਹੁੰਦੀ ਹੈ ਜਦੋਂ 2022 ਦੀ ਵਿਧਾਨ ਸਭਾ ਇਲੈਕਸ਼ਨ 'ਚ ਨਤੀਜੇ ਆਉਂਦੇ ਹੈ, ਤਾਂ ਉਸ ਵੇਲੇ ਨਤੀਜਿਆਂ ਦੇ ਵਿੱਚ 92 ਪਲੱਸ ਸੀਟਾਂ ਲੈ ਕੇ ਆਮ ਆਦਮੀ ਪਾਰਟੀ ਸੱਤਾ 'ਚ ਆ ਜਾਂਦੀ ਹੈ। 16 ਤੋਂ ਵੱਧ ਸੀਟਾਂ ਲੈ ਕੇ ਕਾਂਗਰਸ ਜਿੱਥੇ ਆਪੋਜੀਸ਼ਨ ਬਣਦੀ ਹੈ, ਉੱਥੇ ਸ਼੍ਰੋਮਣੀ ਅਕਾਲੀ ਦਲ 3 ਸੀਟਾਂ ਤੇ ਸਿਮਟ ਜਾਂਦਾ ਹੈ। ਉਸ ਵੇਲੇ ਸਿਆਸੀ ਤਕਰੀਰਾਂ 'ਚ ਪੰਜਾਬ ਦੇ ਮੁੱਖ ਮੰਤਰੀ ਮਾਨ ਅਕਸਰ ਕਿਹਾ ਕਰਦੇ ਕਿ ਨਾ ਅਕਾਲੀ ਆ ਸਕਦੇ ਹੈ, ਨਾ ਧਰਤੀ ਤੇ ਡਾਇਨਾਸੌਰ ਆ ਸਕਦੇ ਹੈ। ਉਸ ਸ਼ਬਦ ਨੂੰ ਫੜ ਕੇ ਸ਼੍ਰੋਮਣੀ ਅਕਾਲੀ ਦਲ ਨੇ ਜਿਸ ਤਰੀਕੇ ਨਾਲ ਪੰਜਾਬ 'ਚ ਪੋਲੀਟੀਕਲ ਗਰਾਊਂਡ ਬਣਾਉਣ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਅੱਜ ਡਾਇਨਾਸੌਰ ਯਾਦ ਕੀਤੇ ਜਾ ਰਹੇ ਹੈ ਕਿ ਆਖਰਕਾਰ ਡਾਇਨਾਸੌਰ ਫੇਰ ਆ ਰਹੇ ਨੇ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਬਕਾਇਦਾ ਇੱਕ AI ਤੇ ਦਿਖਾਇਆ ਗਿਆ ਕਿ ਉਹ ਡਾਇਨਾਸੌਰ ਤੇ ਚੜ੍ਹ ਕੇ ਆ ਰਹੇ ਨੇ। ਇਸ ਸ਼ਬਦ ਤੋਂ ਬਾਅਦ ਸਭ ਤੋਂ ਵੱਡੀ ਗੱਲ ਕੀ ਹੋਈ ਕਿ ਕਾਂਗਰਸ ਕਹਿ ਰਹੀ ਹੈ ਕਿ ਮਾਫੀਏ ਵਾਲਾ ਡਾਇਨਾਸੌਰ। ਜਦੋਂ ਪੰਜਾਬ 'ਚ ਅਕਾਲੀ ਦਲ ਦਾ ਕਾਰਜਕਾਲ ਸੀ, ਉਸ ਵੇਲੇ ਮਾਫੀਏ ਦੇ ਡਾਇਨਾਸੌਰ ਨੇ ਮਾਫੀਆ ਸ਼ਬਦ ਦੀ ਵਰਤੋਂ ਕਰਕੇ ਪੰਜਾਬ ਨੂੰ ਖਾਧਾ। ਦੂਜੇ ਪਾਸੇ ਆਮ ਆਦਮੀ ਪਾਰਟੀ ਵੀ ਸਵਾਲ ਖੜੇ ਕਰ ਰਹੀ ਹੈ, ਤਾਂ ਨਾਲ ਸ਼੍ਰੋਮਣੀ ਅਕਾਲੀ ਦਲ ਕੀ ਕਹਿ ਰਿਹਾ? ਅਕਾਲੀ ਦਲ ਕਹਿ ਰਿਹਾ ਕਿ ਘਬਰਾਹਟ ਹੈ, ਘਬਰਾਹਟ। ਇਹਨਾਂ ਸ਼ਬਦਾਂ ਨੂੰ ਲੈ ਕੇ ਸਭ ਤੋਂ ਵੱਡਾ ਸਵਾਲ ਹੈ ਕਿ ਮੁੱਦਿਆਂ ਦੀ ਸਿਆਸਤ ਕਿੱਥੇ ਗਈ? ਤਾਂ ਤਿੰਨ ਵੱਡੇ ਸਵਾਲਾਂ ਨਾਲ ਚਰਚਾ ਦੀ ਅਸੀਂ ਸ਼ੁਰੂਆਤ ਕਰ ਰਹੇ ਹਾਂ ਕਿ ਆਖਿਰਕਾਰ ਪੰਜਾਬ ਦੀ ਸਿਆਸਤ ਦਾ ਡਾਇਨਾਸੌਰ ਹੈ ਕੌਣ ਹੈ, ਜਿਹੜੇ ਬਿਆਨ ਨੇ ਇਹਨਾਂ ਦੇ ਮਾਇਨੇ ਕੀ ਕੁਛ ਨੇ। ਤਾਂ ਵੱਡਾ ਪੈਨਲ ਅੱਜ ਦੀ ਚਰਚਾ ਵਿੱਚ ਜੁੜਿਆ, ਮੈਂ ਸਵਾਗਤ ਕਰਦਾ ਹਾਂ। ਆਮ ਆਦਮੀ ਪਾਰਟੀ ਤੋਂ ਸੰਦੀਪ ਬੰਧੂ ਜੀ ਜੁੜੇ ਨੇ, ਬੀਜੇਪੀ ਤੋਂ ਇਕਬਾਲ ਸਿੰਘ ਜੀ ਚੰਨੀ ਸਾਹਿਬ, ਸ਼੍ਰੋਮਣੀ ਅਕਾਲੀ ਦਲ ਤੋਂ ਰਵਿੰਦਰ ਸਿੰਘ ਸੈਂਪਲਾ ਸਾਹਿਬ ਜੁੜੇ ਨੇ ਤੇ ਕਾਂਗਰਸ ਤੋਂ ਜਸਪ੍ਰੀਤ ਸਿੰਘ ਨਰਵਾਲ ਸਾਹਿਬ ਜੁੜੇ ਨੇ, ਉਹਨਾਂ ਦਾ ਵੀ ਮੈਂ ਸਵਾਗਤ ਕਰਦਾ ਹਾਂ। ਤਾਂ ਜਿਸ ਤਰੀਕੇ ਦੇ ਨਾਲ ਇਹ ਵੱਡੇ ਸਵਾਲ ਨੇ, ਇਹਨਾਂ ਸਵਾਲਾਂ ਦੇ ਉੱਤਰ ਕੀ ਹੋ ਸਕਦੇ ਆ? ਕੀ ਅਕਾਲੀ ਦਲ ਵਾਕਈ ਰਿਵਾਈਵਲ ਮੋਡ ਤੇ ਇਸ ਕਰਕੇ ਡਾਇਨਾਸੌਰ ਸ਼ਬਦ ਬੜਾ ਚਰਚਾ ਦੇ ਵਿੱਚ ਹੈ? ਇਹ ਵੀ ਜਿਹੜਾ ਪੁੱਛਣਾ ਬੜਾ ਇੰਪੋਰਟੈਂਟ ਰਹੇਗਾ। ਤਾਂ ਮੈਂ ਸਭ ਤੋਂ ਪਹਿਲਾਂ ਸੈਂਪਲਾ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ, ਸ਼੍ਰੋਮਣੀ ਅਕਾਲੀ ਦਲ ਅਤੇ ਡਾਇਨਾਸੌਰ ਸ਼ਬਦ ਦਾ ਆਖਰਕਾਰ ਕੀ ਤੁਲਨਾਤਮਕ ਰਿਸ਼ਤਾ ਹੈ, ਇਹ ਸਮਝਾਉਣ ਦੀ ਕੋਸ਼ਿਸ਼ ਕਰੋ, ਵਿਰੋਧੀ ਬੜੇ ਹਾਵੀ ਹੋ ਰਹੇ ਨੇ।
ਧੰਨਵਾਦ ਕ੍ਰਿਸ਼ਨ ਜੀ, ਧੰਨਵਾਦ। ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇਹ ਡਾਇਨਾਸੋਰ ਜਿਹੜਾ ਤੁਸੀਂ ਵਰਡ ਜਾਂ ਇੱਕ ਕਹਾਵਤ ਜਿਹੜੀ ਬਣੀ ਹੈ ਪਿਛਲੇ ਕੁਝ ਸਮੇਂ ਤੋਂ, ਇਹ ਬੜੀ ਹਾਈਪ ਦੇ ਵਿੱਚ ਆ ਗਈ ਹੈ। ਪਰ ਮੈਂ ਕਹਿਣਾ ਚਾਹੁੰਦਾ ਵੀ ਇਹ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਉਪਜਾਇਆ ਹੋਇਆ ਸ਼ਬਦ ਨਹੀਂ ਹੈਗਾ, ਇਹ ਕਿਸੇ ਵਿਰੋਧੀ ਨੇ ਵਰਤਿਆ ਤਾਂ ਸੀ ਕਿਸੇ ਟੀਚਰ ਦੇ ਵਾਸਤੇ। ਜਿਵੇਂ ਆਮ ਆਪਣੇ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਧਾਰਨਾ ਬਣ ਜਾਂਦੀ ਹੈ ਨਾ, ਅਖਾਣ ਬੋਲੇ ਜਾਂਦੇ ਨੇ, ਜੇ ਕਿਸੇ ਨੂੰ ਆਪਾਂ ਟੀਚਰਾਂ ਮਾਰਨੀਆਂ ਹੋਵੇ ਤਾਂ ਇਹੋ ਜਿਹੀ ਗੱਲ ਕਹਿ ਦਿੰਦੇ ਆ। ਪਰ ਉਹ ਪੈ ਗਈ ਪੁੱਠੀ ਕ੍ਰਿਸ਼ਨ ਜੀ। ਕਿਹਾ ਤਾਂ ਇਹ ਸੀ ਵੀ ਜਦੋਂ ਇਹ ਕਹੀ ਗਈ ਸੀ ਗੱਲ ਹੈ 2022 ਦੇ ਇਲੈਕਸ਼ਨ ਤੋਂ ਬਾਅਦ, ਤਾਂ ਇਹ ਕਿਹਾ ਗਿਆ ਸੀ ਵੀ ਨਾ ਤਾਂ ਡਾਇਨਾਸੋਰ ਕਦੇ ਆ ਸਕਦੇ ਪੰਜਾਬ ਤੇ ਅਕਾਲੀਆਂ ਦਾ ਵੀ ਉਹੀ ਹਾਲ ਹੋਣਾ ਵੀ ਨਾ ਉਹ ਆ ਸਕਦੇ ਨੇ। ਪਰ ਹੋਇਆ ਕੀ ਵੀ ਹਵਾ ਚੱਲ ਪਈ ਪੁੱਠੀ। ਹੁਣ ਇਹ ਪਛਤਾਉਂਦੇ ਹੋਣਗੇ, ਮੈਨੂੰ ਨਹੀਂ ਪਤਾ ਇਹ ਸ਼ਬਦ ਕਿਹਨੇ ਜਾਂ ਕਿਹਨੇ ਪਹਿਲੀ ਵਾਰ ਕਹੇ ਸੀ, ਪਰ ਜਿਹਨੇ ਵੀ ਕਹੇ ਹੋਣਗੇ ਨਾ, ਉਹ ਸੋਚਦਾ ਜ਼ਰੂਰ ਹੋਊਗਾ ਯਾਰ ਵੀ ਮੈਨੂੰ ਨਹੀਂ ਸੀ ਪਤਾ ਵੀ ਸਾਡੇ ਤੇ ਇਹ ਗੱਲ ਪੁੱਠੀ ਪੈ ਜਾਣੀ, ਪਰ ਉਹ ਪੁੱਠੀ ਪਈ ਹੈ। ਪੰਜਾਬ ਦੀ ਸਿਆਸਤ ਦੇ ਵਿੱਚ 26% ਵੋਟ ਬੈਂਕ ਜਿਹੜਾ ਹੈਗਾ ਆ, ਵੋਟ ਪ੍ਰਤੀਸ਼ਤ ਅਸੀਂ ਹਾਸਲ ਕੀਤੀ ਹੈ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ, ਜਿਹੜੀ ਕਾਂਗਰਸ ਤੋਂ ਕਿਤਾ ਉੱਪਰ ਹੈ। ਪਿਛਲੇ ਦਿਨੀ ਕਾਂਗਰਸ ਨੇ ਇੱਕ ਪ੍ਰੈਸ ਵਾਰਤਾ ਕਰਕੇ ਫੂਕ ਕੱਢ ਕੇ ਦਿਖਾਈ ਸੀ ਨਾ ਡਾਇਨਾਸੋਰ ਦੀ। ਚਲੋ ਮੈਂ ਤੁਹਾਨੂੰ ਇਹ ਕਹਿਣਾ ਆ ਕ੍ਰਿਸ਼ਨ ਜੀ ਵੀ ਆਹ ਜਿਹੜੀਆਂ ਗੱਲਾਂ ਨੇ ਇਹ ਕਿਤੇ ਨਾ ਕਿਤੇ ਸਿਆਸਤ ਦੇ ਵਿੱਚ ਇੱਕਾ ਦੁੱਕਾ ਕਰਨ ਵਾਸਤੇ ਚੱਲ ਜਾਂਦੀਆਂ ਹੁੰਦੀਆਂ ਨੇ, ਪਰ ਸਦਾ ਵਾਸਤੇ ਨਹੀਂ ਹੁੰਦੀਆਂ, ਉਹ ਚੰਗੀ ਗੱਲ ਨਹੀਂ ਲੱਗਦੀ। ਅਸੀਂ ਵੀ ਇਸ ਗੱਲ ਨੂੰ ਮਾਨਤਾ ਨਹੀਂ ਦਿੰਦੇ ਵੀ ਡਾਇਨਾਸੋਰ ਜਾਂ ਅਕਾਲੀਆਂ ਦਾ ਕੋਈ ਮੁਕਾਬਲਾ।
ਕਹਿੰਦੇ ਮਾਫੀਆ ਵਾਲਾ ਡਾਇਨਾਸੋਰ ਸੀ, ਕਹਿੰਦੇ ਇਹ ਕਹਿਣਾ ਚਾਹੁੰਦੇ ਆ ਉਹ। ਕਾਂਗਰਸ ਨੇ ਪ੍ਰੈਸ ਕਾਨਫਰੰਸ ਕੀਤੀ, ਬਕਾਇਦਾ ਇੱਕ ਛੋਟਾ ਜਿਹਾ ਖਿਡੌਣਾ ਚੱਕ ਕੇ ਹਵਾ ਕੱਢਦੇ ਦਿਖਾਈ ਦਿੱਤੇ ਸਪੋਕਸਪਰਸਨ।
ਮੈਂ ਦੇਖੀ ਹੈ, ਮੈਂ ਉਹੀ ਗੱਲ ਕਰ ਰਿਹਾ ਨਾ, that's what I'm saying ਕਿ ਇਹ ਤੁਲਨਾਤਮਕ ਚੀਜ਼ਾਂ ਨਹੀਂ ਹੈਗੀਆਂ। ਹੁਣ ਅਕਾਲੀ ਦਲ ਨਾਲ ਤੁਸੀਂ ਕੀ ਤੁਲਨਾ ਕਰ ਲਓਗੇ ਡਾਇਨਾਸੋਰ ਦੀ? 105 ਸਾਲ ਪੁਰਾਣੀ ਜਿਹੜੀ ਆ ਪਾਰਟੀ ਹੈ, ਉਹ ਇੱਕ ਜਾਨਵਰ ਦੀ ਗੱਲ ਹੋ ਰਹੀ ਹੈ। ਤੇ ਇੱਥੇ ਜੇ ਗੱਲ ਕਰਨੀ ਹੈ ਤਾਂ ਅਸੀਂ ਖੰਡੇ ਦੀ ਗੱਲ ਕਰੀਏ, ਅਸੀਂ ਤੱਕੜੀ ਦੀ ਗੱਲ ਕਰੀਏ, ਅਸੀਂ ਖਾਲਸੇ ਦੇ ਕਿਸੇ ਚਿੰਨ੍ਹ ਦੀ ਗੱਲ ਕਰੀਏ। ਜੇ ਅਕਾਲੀਆਂ ਨਾਲ ਜੋੜਨਾ ਤਾਂ ਇਹ ਜੋੜੋ, ਇਹ ਅਕਾਲੀਆਂ ਦੀ ਜੋੜੀ ਹੋਈ ਗੱਲ ਨਹੀਂ ਹੈ। ਹਾਂ, ਜਦੋਂ ਹੁਣ ਜੇ ਤੁਸੀਂ ਮੈਨੂੰ ਪਤਾ ਮੇਰੇ ਵਿਰੋਧੀ ਕਹਿਣਗੇ ਵੀ ਸੁਖਬੀਰ ਸਿੰਘ ਬਾਦਲ ਜੇ ਕਿੱਥੇ ਜਾਂਦੇ ਨੇ,
ਪਰ ਸੈਪਲਾ ਸਾਹਿਬ ਕਹਿੰਦੇ ਅਕਾਲੀ ਵੀ ਪੋਸਟਾਂ ਸ਼ੇਅਰ ਕਰ ਰਹੇ ਨੇ, ਕਹਿੰਦੇ ਡਾਇਨਾਸੋਰ ਆ ਕੇ ਸੁਖਬੀਰ ਸਿੰਘ ਬਾਦਲ ਨੂੰ ਦਿਖਾਇਆ ਗਿਆ ਕਿ ਸੁਖਬੀਰ ਜੀ ਆ ਰਹੇ ਨੇ, ਬਕਾਇਦਾ ਡਾਇਨਾਸੋਰ ਦੇ ਗਲ 'ਚ ਰੱਸਾ ਪਾਇਆ ਹੋਇਆ, ਕਹਿੰਦੇ ਚੱਕੋ, ਅਕਾਲੀ ਵੀ ਆ, ਕਹਿੰਦੇ ਡਾਇਨਾਸੋਰ ਵੀ ਆ ਗਏ।
ਬਿਲਕੁਲ ਦਿਖਾਇਆ ਗਿਆ ਕ੍ਰਿਸ਼ਨ ਜੀ। ਮੈਂ ਉਹ ਵੀ ਕਲੀਅਰ ਕਰ ਦਿੰਦਾ ਵੀ ਇਹ ਭਾਵਨਾਵਾਂ ਨੇ ਲੋਕਾਂ ਦੀਆਂ। ਦੇਖੋ, ਪੰਜਾਬ ਦੇ ਹੀ ਬਸ਼ਿੰਦੇ ਨੇ ਸਾਰੇ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੋਟਾਂ ਪਾਈਆਂ ਨੇ ਉਹ ਵੀ ਪੰਜਾਬ ਦੇ ਲੋਕ ਸੀ, ਜਿਨ੍ਹਾਂ ਨੇ ਅਕਾਲੀ ਦਲ ਦੇ ਉਹ ਅਕਾਲੀ ਦਲ ਦਾ ਹੀ ਵੋਟ ਬੈਂਕ ਸੀ ਜਾਂ ਕਾਂਗਰਸ ਦਾ ਹੋਊਗਾ, ਇਹਨਾਂ ਦਾ ਆਪਣਾ ਤਾਂ ਕੋਈ ਹੈ ਨਹੀਂ ਸੀ। ਸੋ ਉਹ ਭਾਵਨਾ ਹੁੰਦੀ ਹੈ ਲੋਕਾਂ ਦੀ, ਉਹ ਲੋਕਾਂ ਦੀਆਂ ਭਾਵਨਾਵਾਂ ਨੇ ਵੀ ਉਹਨਾਂ ਨੇ ਡਾਇਨਾਸੋਰ ਨਾਲ ਜੋੜ ਲਿਆ ਸ਼ਬਦ
ਮਤਲਬ ਤੁਸੀਂ ਕਹਿ ਰਹੇ ਹੋ ਕਿ ਅਕਾਲੀ ਦਲ ਰਿਵਾਈਵਲ ਮੋਡ 'ਚ। ਸੰਦੀਪ ਜੀ ਕਹਿੰਦੇ ਵਿਰੋਧੀਆਂ ਨੇ ਟੀਚਰ ਤਾਂ ਸਾਨੂੰ ਚੜਾਉਣ ਲਈ ਕੀਤੀ ਸੀ, ਕਹਿੰਦੇ ਕੁੱਬੇ ਦੇ ਮਾਰੀ ਲੱਤ, ਕੁੱਬੇ ਦਾ ਕੁੱਬ ਸਿੱਧਾ ਹੋ ਗਿਆ।
ਪੂਰਾ ਪੂਰਾ।
ਸ਼ਾਇਦ ਇਹ ਕੁਝ ਕਹਿਣਾ ਚਾਹੁੰਦੇ ਸੀ ਸੰਦੀਪ ਜੀ।
ਐਗਜ਼ੈਕਟਲੀ।
ਬੰਦੂ ਸਾਹਿਬ, ਸੁਣ ਪਾ ਰਹੇ ਹੋ? ਸੰਦੀਪ ਜੀ,
ਆਵਾਜ਼ ਨਹੀਂ ਆ ਰਹੀ ਕ੍ਰਿਸ਼ਨ ਜੀ, ਮੈਨੂੰ ਸੁਣਾਈ ਨਹੀਂ ਦੇ ਰਿਹਾ।
ਅਨਮਿਊਟ ਕਰੋ ਸਰ ਆਪਣੇ ਵਾਲੇ ਪਾਸਿਓਂ, ਟਾਈਮ ਬੜਾ ਪ੍ਰੀਸ਼ੀਅਸ ਹੈ ਆਪਣੇ ਕੋਲ। ਸੰਦੀਪ ਜੀ, ਅਨਮਿਊਟ ਕਰੋ ਪਲੀਜ਼, ਤਾਂ ਸੁਣ ਪਾਉਂਗਾ ਮੈਂ ਤੁਹਾਨੂੰ। ਠੀਕ ਹੈ, ਨਹੀਂ ਆ ਰਹੀ ਆਵਾਜ਼, ਕੋਈ ਗੱਲ ਨਹੀਂ, ਸੈਂਪਲਾ ਸਾਹਿਬ ਕੰਪਲੀਟ ਕਰ ਲਓ ਇਹਨੂੰ ਤੁਸੀਂ।
ਮੈਂ ਤੁਹਾਨੂੰ ਇਹ ਇੱਕ ਗੱਲ ਹੋਰ ਜਿਹੜੀ ਐਡ ਆਨ ਕਰਨਾ ਚਾਹੁੰਦਾ ਆ ਵੀ ਦੇਖੋ, ਜੇ ਆਪਾਂ ਡਾਇਨਾਸੌਰ ਵਾਲੀ ਗੱਲ ਹੀ ਲੈ ਲਈਏ, ਚਲੋ ਠੀਕ ਹੈ, ਆਪਾਂ ਵੀ ਅਖਾਣ ਦੇ ਪਿੱਛੇ ਚੱਲ ਪੈਂਦੇ ਆ, ਤੇ ਫਿਰ ਸੱਚ ਵੀ ਤਾਂ ਸਾਬਤ ਹੋਈ ਹੈ ਪੰਜਾਬ ਦੇ ਇਸ ਪਿੜ ਦੇ ਵਿੱਚ, ਚੋਣਾਂ ਦੇ ਪਿੜ ਦੇ ਵਿੱਚ ਸੱਚ ਵੀ ਸਾਬਤ ਹੋਈ ਹੈ। ਕ੍ਰਿਸ਼ਨ ਜੀ, ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਹੈਗਾ ਆ ਉਹ 1814 ਸੀਟਾਂ ਤੇ ਜਿਹੜੀ ਹੈ ਇਲੈਕਸ਼ਨ ਲੜਿਆ। 1024 ਜਿਹੜੀਆਂ ਸੀਟਾਂ ਨੇ ਉਹ ਸਾਡੇ ਕਾਗਜ਼ ਜਿਹੜੇ ਆ ਰਿਜੈਕਟ ਹੋਏ ਸੀ। ਉਹ ਤੁਹਾਨੂੰ ਪਤਾ ਹੈ ਕਿਹੜਾ ਤੰਤਰ ਇਹਨਾਂ ਨੇ ਵਰਤਿਆ, ਕਿਸ ਤਰੀਕੇ ਨਾਲ ਰਿਜੈਕਟ ਕੀਤੇ। ਪਰ ਜਿੰਨੀਆਂ 'ਚ ਅਸੀਂ ਚੋਣਾਂ ਲੜੀਆਂ, ਅਸੀਂ 450 ਦੇ ਤਕਰੀਬਨ ਜਿਹੜੀਆਂ ਸੀਟਾਂ ਪੰਜਾਬ 'ਚ ਲੈਣ ਦੇ ਕਾਮਯਾਬ ਹੋਏ ਹਾਂ। ਜੇ ਉਹਦਾ ਵੋਟ ਪ੍ਰਤੀਸ਼ਤ ਕੱਢਿਆ ਜਾਵੇ ਤਾਂ 26% ਬਣਦਾ। ਜਿਹੜੀ ਕਾਂਗਰਸ ਕੱਲ ਪ੍ਰੈਸ ਵਾਰਤਾ ਕਰਕੇ ਫੂਕ ਕੱਢਦੀ ਦਿਖਾਉਂਦੀ ਸੀ ਨਾ, ਉਹਨਾਂ ਦਾ ਪ੍ਰਤੀਸ਼ਤ ਤਾਂ 22% ਬਣਦਾ ਹੈ। ਉਹ ਕਹਿਣ ਨੂੰ ਤਾਂ ਆਪਣੇ ਆਪ ਨੂੰ ਨੈਸ਼ਨਲ ਪਾਰਟੀ ਕਹਿੰਦੇ, ਅਸੀਂ ਤਾਂ ਫਿਰ ਵੀ ਕਲੇਮ ਕਰਦੇ ਹਾਂ ਬਾਰ-ਬਾਰ ਵੀ ਅਸੀਂ ਖੇਤਰੀ ਪਾਰਟੀ ਹਾਂ। ਅਸੀਂ ਖੇਤਰੀ ਪਾਰਟੀ ਦੇ ਤੌਰ ਤੇ ਫੇਰ ਦਮਖਮ ਦੇ ਨਾਲ ਪੰਜਾਬ ਦੇ ਵਿੱਚ ਆਵਾਂਗੇ। ਔਰ ਜਿਹੜਾ ਤੁਸੀਂ ਡਾਇਨਾਸੌਰ ਵਾਲੀ ਜਿਹੜੀ ਗੱਲ ਕਰਦੇ ਆ, ਡਾਇਨਾਸੌਰ ਜਿਹੜਾ ਹੈਗਾ ਆ ਉਹ ਜੇ ਇਹਨਾਂ ਨੇ ਜੋੜਤਾ, ਕੋਈ ਗੱਲ ਨਹੀਂ ਜੋੜਤਾ, ਪਰ ਹੁਣ ਗੱਲ ਇਹ ਆ ਵੀ ਜਿੱਧਰ ਨੂੰ ਗੇਮ ਚੱਲਦੀ ਆ ਕੋਈ ਗੱਲ ਨਹੀਂ ਚੱਲਣ ਦੋ, ਕਿਉਂਕਿ ਪੰਜਾਬੀਆਂ ਨੇ ਸੋਸ਼ਲ ਮੀਡੀਆ ਦੇ ਜ਼ਰੀਏ ਆਮ ਆਦਮੀ ਪਾਰਟੀ ਵਾਲਿਆਂ ਨੂੰ ਲੈ ਕੇ ਆਂਦਾ ਸੀ। ਉਹ ਸਾਡਾ ਤੇ ਕਾਂਗਰਸ ਦਾ ਹੀ ਵੋਟ ਬੈਂਕ ਸੀ ਜਿਹੜਾ ਇਹਨਾਂ ਕੋਲੇ ਗਿਆ ਸੀ। ਹੁਣ ਇਹੀ ਅਕਾਲੀਆਂ ਨੂੰ ਲੈ ਕੇ ਆਉਣਗੇ। ਅਕਾਲੀ ਗੱਲ ਕਰਦਾ ਆ ਖੰਡੇ ਦੀ, ਅਕਾਲੀ ਗੱਲ ਕਰਦਾ ਤੱਕੜੀ ਦੀ, ਅਕਾਲੀ ਗੱਲ ਕਰਦਾ ਖਾਲਸੇ ਦੀ ਨਿਸ਼ਾਨ ਦੀ। ਫਿਰ ਇੱਕ ਗੱਲ ਮੈਂ ਹੋਰ ਤੁਹਾਨੂੰ ਕਹਿ ਦਿੰਦਾ ਕ੍ਰਿਸ਼ਨ ਜੀ, ਇਹ ਚੀਜ਼ਾਂ ਆਉਣ ਜਾਣ ਬਣਿਆ ਹੋਇਆ ਹੈ, ਜੋ ਉਪਜਿਓ ਸੋ ਬਿਨਸ ਹੈ, ਗੁਰਬਾਣੀ ਵੀ ਕਹਿੰਦੀ ਹੈ ਇਹ ਚੀਜ਼ਾਂ ਆਉਣ ਜਾਣ ਬਣਿਆ, ਪਰ ਇਹ ਪਰਮਾਤਮਾ ਦੀ ਖੇਡ ਹੈ। ਤੁਸੀਂ ਕਿਵੇਂ, ਮੈਂ ਕਿਵੇਂ ਕਲੇਮ ਕਰ ਸਕਦਾ? ਅਕਾਲ ਪੁਰਖ ਕਰ ਸਕਦਾ, ਡਾਇਨਾਸੌਰ ਵੀ ਵਾਪਸ ਆ ਸਕਦਾ, ਨਹੀਂ ਆ ਸਕਦਾ? ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ। ਪਰਮਾਤਮਾ ਤੋਂ ਵੱਡਾ ਕੁਝ ਵੀ ਨਹੀਂ ਹੈ। ਪਰਮਾਤਮਾ ਤੋਂ ਵੱਡੇ ਇਹ ਲੋਕ ਹੋ ਜਾਣਗੇ, ਉਹ ਕੁਝ ਵੀ ਕਰ ਸਕਦਾ, ਜੇ ਉਹ ਚਾਹੇ ਤਾਂ ਫਿਰ ਡਾਇਨਾਸੌਰ ਵੀ ਆ ਸਕਦਾ। ਪਰ ਗੱਲ ਇੱਥੇ ਦੁਨਿਆਵੀ ਤੌਰ ਤੇ ਆਪਾਂ ਕਰੀਏ ਤੇ ਅਕਾਲੀ ਦਲ ਦਾ ਜਿਹੜਾ ਹੈਗਾ ਪਲੜਾ ਬੜਾ ਭਾਰੀ ਹੈ ਇਹਨਾਂ ਇਲੈਕਸ਼ਨਾਂ 'ਚ, ਜਿਵੇਂ ਮਰਜ਼ੀ ਵਿਰੋਧੀ ਕਹਿ ਲੈਣ, ਜ਼ਬਰ ਤੰਤਰ ਦੇ ਨਾਲ ਇਹਨਾਂ ਨੇ ਇਲੈਕਸ਼ਨ ਲੜਿਆ ਤੇ ਜੋ ਨਤੀਜੇ ਸਾਡੇ ਵਾਸਤੇ ਆਏ ਨੇ ਉਹ ਠੀਕ ਹੈ।
ਦੇਖੋ, ਕੁਝ ਵੀ ਸੰਭਵ ਹੈ ਜੀ। ਜੇ ਡਾਇਨਾਸੌਰ ਹੁੰਦੇ ਸੀ ਉਹ ਆ ਵੀ ਸਕਦੇ ਹੈ। ਜੀਓ ਪੋਲਿਟਿਕਸ ਡਾਇਨਾਸੌਰ ਦੀ ਵੀ ਚਰਚਾ ਹੋ ਰਹੀ। ਸੈਂਪਲਾ ਸਾਹਿਬ, ਵਿਸ਼ਵ ਦਾ ਇੱਕ ਇਲਾਕਾ ਜਿਹਾ, ਮੈਂ ਤੁਹਾਨੂੰ ਦੱਸ ਦੂੰਗਾ, ਰਿਪੋਰਟ ਉਹਦੀ ਭੇਜ ਦੂੰਗਾ, ਜਿੱਥੇ ਉਹਦੀਆਂ ਪੈੜਾਂ ਵੀ ਦੇਖੀਆਂ ਗਈਆਂ ਹੁਣ ਰੀਸੈਂਟਲੀ। ਕੋਈ ਗੱਲ ਨਹੀਂ, ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਬੰਧੂ ਸਾਹਿਬ, ਅਕਾਲੀ ਦਲ ਕਹਿ ਰਿਹਾ ਕਿ ਡਾਇਨਾਸੌਰ ਵੀ ਆ ਸਕਦਾ ਹੈ, ਪਰਮਾਤਮਾ ਦੇ ਹੱਥ ਹੈ ਕਹਿੰਦੇ ਉਹ। ਅਕਾਲੀ ਦਲ ਤਾਂ ਕਹਿੰਦੇ ਆ ਰਿਹਾ ਕਹਿੰਦੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸ਼ਾਇਦ ਮੇਰਾ ਮਾਈਕ ਆਫ ਸੀ। ਕ੍ਰਿਸ਼ਨ ਵੀਰ ਜੀ, ਗੱਲ ਇਹ ਹੈ, ਡਾਇਨਾਸੌਰ ਹਜ਼ਾਰਾਂ ਸਾਲ ਪਹਿਲੇ ਲੁਪਤ ਹੋ ਗਏ।
ਜੀ
ਅਕਾਲੀ ਦਲ ਵਾਲੇ 2020 ਚ ਲੁਪਤ ਹੋ ਗਏ, 1920 ਚ ਆਏ, 2020 ਚ ਖਤਮ ਹੋ ਗਏ। ਨਾ ਡਾਇਨਾਸੌਰ ਵਾਪਸ ਆਣ, ਨਾ ਅਕਾਲੀ ਦਲ ਵਾਪਸ ਆਏ।
ਹੂੰ ਹੂੰ ਹੂੰ
ਕਿਉਂ ਆਏ, ਕਿਉਂ ਨਹੀਂ ਆਏ? ਇਹਨਾਂ ਨੇ ਪੰਜਾਬ ਲਈ ਕੀ ਕੀਤਾ? ਬੜੀ ਮੇਰੇ ਸਾਂਪਲਾ ਸਾਹਿਬ ਬੜੇ ਸਤਿਕਾਰਯੋਗ ਨੇ, ਬੜੀ ਪੰਥ ਦੀ ਗੱਲ ਕਰ ਰਹੇ ਨੇ, ਰੱਬ ਦੀ ਗੱਲ ਕਰਦੇ ਨੇ। ਸਾਂਪਲਾ ਸਾਹਿਬ, ਦੱਸੋਗੇ ਪੰਥ ਲਈ ਕੀ ਕੀਤਾ, ਦੇਸ਼ ਲਈ ਕੀ ਕੀਤਾ, ਪੰਜਾਬ ਲਈ ਕੀ ਕੀਤਾ? ਤੁਹਾਨੂੰ ਦੱਸੋਗੇ? ਪੰਥ ਲਈ ਕੁਝ ਨਹੀਂ ਕੀਤਾ ਅਕਾਲੀ ਦਲ ਨੇ। ਪੰਥ ਔਰ ਪੰਜਾਬੀਆਂ ਦੀ ਪਿੱਠ 'ਚ ਹਮੇਸ਼ਾ ਛੁਰਾ ਮਾਰਨ ਦਾ ਕੰਮ ਕੀਤਾ ਅਕਾਲੀ ਦਲ ਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਯਾਦ ਕਰੋ, ਤੁਸੀਂ ਪ੍ਰਮਾਤਮਾ ਦੀ ਗੱਲ ਕਰ ਰਹੇ ਹੋ। ਬੇਅਦਬੀ ਦੇ ਰੋਸ 'ਚ ਜਿਹੜਾ ਧਰਨਾ ਲੱਗ ਰਿਹਾ ਸੀ, ਸਾਡੀ ਸਿੱਖ ਸੰਗਤ ਧਰਨਾ ਲਾ ਰਹੀ ਸੀ, ਨਿਹੱਥੀ ਸੰਗਤ ਦੇ ਉੱਤੇ ਸੀਵਰੇਜ ਦੇ ਪਾਣੀ ਦੀ ਬੁਛਾਰਾਂ, ਉਹਨਾਂ ਉੱਤੇ ਗੋਲੀਆਂ, ਦੋ ਸਾਡੇ ਵੀਰ ਨੌਜਵਾਨ ਸ਼ਹੀਦ ਕਰਤੇ, ਡੇਰਾ ਸੱਚਾ ਸੌਦਾ ਵਾਲੇ ਨੂੰ ਮਾਫੀ, ਇਹ ਸਭ ਕੁਝ ਯਾਦ ਹੈ। ਤੁਸੀਂ ਗੱਲ ਕਰਦੇ ਹੋ ਜੀ ਪੰਥ ਦੀ, ਪੰਥ ਦੇ ਆਪਣੇ ਆਪ ਨੂੰ ਤਾਂ ਤੁਸੀਂ ਫਕਰੇ ਕੌਮ ਦਾ ਅਵਾਰਡ ਦੇ ਲਿਆ, ਲੇਕਿਨ ਪੰਥ ਔਰ ਪੰਜਾਬੀਆਂ ਵਾਸਤੇ ਕਦੀ ਕੁਝ ਨਹੀਂ ਕੀਤਾ। ਸੇ ਪੰਜਾਬੀਆਂ ਨੂੰ ਯਾਦ ਹੈ ਸ਼੍ਰੀ ਅਕਾਲ ਤਖਤ ਸਾਹਿਬ, ਜਿਹੜਾ ਕਿ ਅਸੀਂ ਬਹੁਤ ਹੀ ਉਸ ਨੂੰ ਸਤਿਕਾਰਯੋਗ ਸਿਰ ਨਿਵਾਉਂਦੇ ਆ ਸਾਰੇ ਜਣੇ ਪੰਜਾਬ 'ਚ। ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ, ਸ਼੍ਰੀ ਹਰਗੋਬਿੰਦ ਸਾਹਿਬ ਨੇ ਬਣਾਇਆ ਸੀ, ਉਹਨਾਂ ਦਾ ਹੁਕਮ ਮੱਥੇ ਹੁੰਦਾ, ਸਿਰ ਪ੍ਰਵਾਨ ਹੁੰਦਾ, ਤੁਸੀਂ ਉਹਦੇ ਸਾਹਮਣੇ ਖੜ ਕੇ ਇਹ ਤਾਂ ਮੰਨ ਲਿਆ ਕਿ ਹਾਂ ਅਸੀਂ ਗਲਤੀਆਂ ਕੀਤੀਆਂ, ਅਸੀਂ ਬੇਅਦਬੀਆਂ ਕੀਤੀਆਂ, ਅਸੀਂ ਗੋਲੀਆਂ ਚਲਾਈਆਂ, ਸਜ਼ਾ ਵੀ ਲਵਾ ਲਈ, ਆਪਣੇ ਤੇ ਹਮਲਾ ਵੀ ਕਰਾ ਲਿਆ, ਲੇਕਿਨ ਬਾਅਦ ਚ ਤੁਸੀਂ ਬਾਹਰ ਜਾ ਕੇ ਫਿਰ ਮੁੱਕਰ ਗਏ। ਤੁਸੀਂ ਅਕਾਲ ਤਖਤ ਸਾਹਿਬ ਦੀ ਹੁਕਮਨਾਮੇ ਨੂੰ ਨਹੀਂ ਮੰਨਦੇ। ਇਸ ਲਈ ਅਕਾਲੀ ਦਲ ਨੇ ਕੁਝ ਨਹੀਂ ਕੀਤਾ। ਆਪਣੇ ਆਪ ਨੂੰ ਚਮਕਾਉਣ ਲਈ ਬਹੁਤ ਕੁਝ ਕੀਤਾ ਤੁਸੀਂ, ਲੇਕਿਨ ਪੰਥ ਲਈ ਔਰ ਪੰਜਾਬ ਲਈ ਕੁਝ ਨਹੀਂ ਕੀਤਾ। ਹਾਂ, ਅਗਰ ਕਿਸੇ ਨੇ ਕੁਝ ਕੀਤਾ ਤਾਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕੀਤਾ। ਪਵਿੱਤਰ ਤਿੰਨ ਸ਼ਹਿਰਾਂ ਨੂੰ ਪਵਿੱਤਰ ਦਰਜਾ ਦਿੱਤਾ ਸੀ। ਸਾਡੇ ਪੰਜ ਤਖਤ ਨੇ, ਅਸੀਂ ਵੀ ਮੰਨਦੇ ਹਾਂ ਗੁਰੂ ਸਾਹਿਬ ਨੂੰ, ਸਾਡੇ ਸਤਿਕਾਰਯੋਗ, ਅਸੀਂ ਮੱਥੇ ਨਵਾਉਂਦੇ ਹਾਂ ਜਾ ਕੇ ਗੁਰਦੁਆਰਿਆਂ 'ਚ, ਅਸੀਂ ਨੱਕ ਨਾਲ ਲਕੀਰਾਂ ਕੱਢਦੇ ਹਾਂ ਗੁਰੂ ਸਾਹਿਬ ਅੱਗੇ।
ਨਹੀਂ ਬੰਧੂ ਸਾਹਿਬ, ਇਹ ਡਾਇਨਾਸੌਰ ਸ਼ਬਦ ਦੀ ਉਪਜ ਕਿਸ ਨੇ ਕੀਤੀ?
ਇਹ ਤਿਲਕ ਅੱਜ ਗੁਰੂ ਸਾਹਿਬ ਦੀ ਦੇਣ ਹੈ, ਗੁਰੂ ਤੇਗ ਬਹਾਦਰ ਸੁਣ ਸੁਣੋ ਸੁਣੋ ਕ੍ਰਿਸ਼ਨ ਜੀ, ਮੈਂ ਬਸ ਜਲਦੀ ਖਤਮ ਕਰਾਂਗਾ।
ਅਕਾਲੀ ਦਲ ਕਹਿੰਦਾ ਕਿ ਅਸੀਂ ਤਾਂ ਕਦੇ ਨਹੀਂ ਕਿਹਾ ਵੀ ਡਾਇਨਾਸੌਰ ਸ਼ਬਦ, ਕਹਿੰਦੇ ਸਾਡੇ ਆਪੋਜੀਸ਼ਨ ਦੇ ਓਪੋਨੈਂਟ ਵਰਤਦੇ ਸੀ, ਕਹਿੰਦੇ ਦੇਖੋ ਪ੍ਰਚਲਿਤ ਹੋ ਗਿਆ ਸ਼ਬਦ।
ਡਾਇਨਾਸੌਰ ਵਰਡ ਨਾ ਸਾਡਾ ਕੱਢਿਆ ਨਾ ਕਿਸੇ ਦਾ ਕੱਢਿਆ, ਇਹ ਉਹਨੂੰ ਹਾਈਪ ਕ੍ਰੀਏਟ ਕਰ ਰਹੇ ਨੇ। ਡਾਇਨਾਸੌਰ ਹੈ ਹੀ ਨਹੀਂ, ਛਿਪਕਲੀ ਚ ਹਵਾ ਭਰ ਕੇ ਉਹਨੂੰ ਡਾਇਨਾਸੌਰ ਬਣਾਈ ਜਾਂਦੇ ਨੇ, ਬਣਾਈ ਜਾਣ, ਕਰੀ ਜਾਓ, ਖਿਡੌਣੇ ਨਾਲ ਖੇਡੀ ਜਾਓ। ਪੰਜਾਬ ਦੀ ਜਨਤਾ ਸਭ ਕੁਝ ਸਮਝਦੀ ਹੈ ਕਿ ਕਿਨੇ ਤਿੰਨ ਪਵਿੱਤਰ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ।
ਠੀਕ ਹੈ,
ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਵਾਲੇ ਦਿਨ 15 ਨਵੰਬਰ ਨੂੰ ਐਲਾਨ ਕੀਤਾ ਔਰ ਅਸੀਂ ਨੋਟੀਫਿਕੇਸ਼ਨ ਵੀ ਜਾਰੀ ਕਰਤਾ।
ਠੀਕ। ਚਲੋ ਚੰਨੀ ਸਾਹਿਬ, ਇਹ ਡਾਇਨਾਸੌਰ ਕੀ ਸ਼ੈ ਹੈ ਜੀ, ਬੀਜੇਪੀ ਸਮਝਾਵੇ। ਦੇਖੋ
ਇਹਨੂੰ ਕਹਿੰਦੇ ਪੰਥ ਦੀ ਸੇਵਾ, ਇਹਨੂੰ ਕਹਿੰਦੇ ਦੇਸ਼ ਦੀ ਸੇਵਾ,
ਬਣਿਆ, ਤੁਸੀਂ ਇਹ
ਠੀਕ ਹੈ ਬੰਧੂ ਜੀ।
ਪੰਜਾਬ ਦੀ ਸੇਵਾ।
ਕਹਿਣਾ ਚਾਹੁੰਦੇ ਹੋ?
ਇੰਨੀਆਂ ਸਰਕਾਰਾਂ 'ਚ ਰਹੇ ਕ੍ਰਿਸ਼ਨ ਜੀ, ਅਕਾਲੀ ਦਲ ਇੰਨੀਆਂ ਸਰਕਾਰਾਂ 'ਚ ਰਿਹਾ, ਕਦੀ ਇਹਨਾਂ ਨੂੰ
ਇਹ ਕਹਿਣਾ ਚਾਹੁੰਦੇ ਹੋ ਤੁਸੀਂ? ਸ਼ਰਮ ਕਰੋ ਇਹ ਗੱਲ ਕਹਿੰਦੇ ਹੋਏ,
ਚੰਨੀ ਸਾਹਿਬ,
ਨਹੀਂ ਕੀਤਾ ਕਿ ਅਸੀਂ ਪਵਿੱਤਰ ਸ਼ਹਿਰਾਂ ਨੂੰ
ਕਮਾਲ ਦੀ ਗੱਲ ਹੈ।
ਚੰਨੀ
ਤੁਸੀਂ
ਪਵਿੱਤਰ ਘੋਸ਼ਿਤ ਕਰ ਦਈਏ।
ਸਾਹਿਬ, ਮੈਂ ਸਵਾਲ ਕੀਤਾ ਤੁਹਾਨੂੰ, ਸੰਦੀਪ ਜੀ ਰੋਕ ਰਿਹਾ, ਬੰਧੂ ਸਾਹਿਬ ਰੋਕਦਾ ਤੁਹਾਨੂੰ ਮੈਂ, ਠੀਕ ਹੈ, ਆਉਂਗਾ ਮੈਂ ਤੁਹਾਡੇ ਕੋਲ।
ਕੈਸੇ ਬਿਆਨ ਦੇ ਰਹੇ ਹੋ? ਤੁਸੀਂ
ਚੰਨੀ ਜੀ,
ਜੀ।
ਗੱਲ ਇਹ ਆ ਜੀ, ਮੈਂ ਬੰਧੂ ਸਾਹਿਬ ਨੂੰ ਸੁਣ ਰਿਹਾ ਸੀ, ਇਹ ਆਪਣੇ ਆਪ ਨੂੰ ਬੜੇ ਪੰਥ ਪ੍ਰਸਤ ਦੱਸ ਰਹੇ ਨੇ ਵੀ ਅਸੀਂ ਤਾਂ ਜੀ ਪੰਥ ਲਈ ਆਹ ਕੀਤਾ, ਆਹ ਕੀਤਾ, ਆਹ ਕੀਤਾ।
ਜੀ।
ਮੈਨੂੰ ਸਮਝ ਨਹੀਂ ਆਉਂਦੀ, ਜੇ ਅਕਾਲ ਤਖਤ ਸਾਹਿਬ ਨੂੰ ਇੰਨਾ ਸਮਰਪਿਤ ਨੇ ਜਿਵੇਂ ਇਹ ਕਹਿ ਰਹੇ ਸੀ ਹੁਣ, ਤਾਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ। ਮੈਂ ਜ਼ਿਆਦਾ ਗੱਲਾਂ ਨਹੀਂ ਕਰੂੰਗਾ, ਤਾਂ ਬਹੁਤ ਕੁਝ ਬੋਲੇ, ਮੈਂ ਜ਼ਿਆਦਾ ਗੱਲਾਂ ਦੋ ਕੁ ਗੱਲਾਂ ਹੀ ਕਰੂੰਗਾ। ਮੈਨੂੰ ਇਹ ਦੱਸ ਦਿਓ, ਜਦੋਂ ਮੁੱਖ ਮੰਤਰੀ ਸਾਹਿਬ ਨੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਬਾਰੇ ਜਿਹੜੀ ਭਾਸ਼ਾ ਵਰਤੀ, ਉਦੋਂ ਤੁਸੀਂ ਕਿੱਥੇ ਸੀ? ਕੀ ਤੁਸੀਂ ਜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ, ਉਹਨਾਂ ਦੀ ਇੰਨਾ ਮਾਨ ਇੱਜ਼ਤ ਕਰਦੇ ਹੋ, ਕੀ ਮੁੱਖ ਮੰਤਰੀ ਨੇ ਜੋ ਲਫ਼ਜ਼ ਵਰਤੇ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਰੇ, ਕੀ ਉਹਨਾਂ ਦੀ ਨਿੰਦਾ ਕਰੋਗੇ? ਕੀ ਆਪਣੇ ਮੁੱਖ ਮੰਤਰੀ ਨੂੰ ਕਹੋਗੇ ਵੀ ਅਜਿਹੇ ਲਫ਼ਜ਼ ਨਾ ਵਰਤਣ? ਇੱਕ ਗੱਲ। ਦੂਜੀ ਗੱਲ, ਝੂਠ ਤੇ ਝੂਠ ਬੋਲੀ ਜਾਂਦੇ ਨੇ, ਅਸੀਂ 70% ਸੀਟਾਂ ਜਿੱਤ ਗਏ ਜੀ। ਮੈਂ ਚੈਲੰਜ ਕਰਦਾ ਇਹਨਾਂ ਨੂੰ, ਬਲਾਕ ਸੰਮਤੀ ਤੁਸੀਂ 54% ਜਿੱਤੇ ਹੋ ਤੇ ਜ਼ਿਲ੍ਹਾ ਪ੍ਰੀਸ਼ਦ ਤੁਸੀਂ 62% ਜਿੱਤੇ ਹੋ। ਇਹ 70% ਦਾ ਜਿਹੜਾ ਤੁਸੀਂ ਭਰਮ ਫੈਲਾ ਰਹੇ ਹੋ, ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ, ਬਿਲਕੁਲ ਝੂਠ ਬੋਲ ਰਹੇ ਹੋ, ਤੁਹਾਨੂੰ ਇਹ ਨਹੀਂ ਕਰਨਾ ਚਾਹੀਦਾ।
ਚਲੋ ਸਾਹਿਬ, ਡਾਇਨਾਸੌਰ ਤੇ ਆਓ।
ਮੈਂ ਇੰਨੀਆਂ ਦੋ ਗੱਲਾਂ ਮੇਰਾ ਜਵਾਬ ਦੇ ਦਿਓ, ਮੈਂ ਤੁਹਾਨੂੰ ਹੋਰ ਜ਼ਿਆਦਾ ਕੁਝ ਕਹਿੰਦਾ ਹੀ ਨਹੀਂ।
ਇਹ ਜਿਹੜੀ ਸਿਆਸਤ 'ਚ ਚਰਚਾ ਹੋ ਰਹੀ ਹੈ ਕਿ ਅਕਾਲੀ ਦਲ ਤੇ ਇਹ ਸ਼ਬਦ ਢੁਕਵਾਂ ਬੈਠਦਾ ਹੈ, ਬੀਜੇਪੀ ਡਾਇਨਾਸੌਰ ਤੇ ਚੜ੍ਹ ਕੇ ਆਏਗੀ ਜਾਂ ਬੀਜੇਪੀ ਦੂਰ ਬੈਠ ਕੇ ਦੇਖੇਗੀ ਕਿ ਅਕਾਲੀ ਦਲ ਆ ਰਿਹਾ ਜਾਂ ਨਹੀਂ ਆ ਰਿਹਾ?
ਦੇਖੋ, ਜਿਹੜੀ ਇਹ ਭਾਸ਼ਾ ਹੈ ਨਾ ਜੀ, ਇਹ ਭਾਸ਼ਾ ਵੀ ਇਹਨਾਂ ਲੋਕਾਂ ਦੀ ਦਿੱਤੀ ਹੋਈ ਹੈ, ਇਹ ਨਾਮ ਹੀ ਇਹਨਾਂ ਲੋਕਾਂ ਨੇ ਦਿੱਤੇ ਨੇ ਜਿਹੜੇ ਕਿ ਮੰਦਭਾਗੇ ਨੇ। ਅਸੀਂ ਇਸ ਜਿਹੜਾ ਨਾਂ ਇਸ ਤਰ੍ਹਾਂ ਦਿੱਤੇ ਜਾਂਦੇ ਕਿਸੇ ਨੂੰ, ਉਹ ਅਸੀਂ ਉਸ ਦੇ ਨਾਲ ਸਹਿਮਤ ਨਹੀਂ, ਚਾਹੇ ਕਿਸੇ ਵੀ ਪਾਰਟੀ ਨਾਲ ਹੋਣ, ਚਾਹੇ ਉਹ ਅਕਾਲੀ ਦਲ ਹੋਵੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ। ਅਸੀਂ ਕਿਸੇ ਵੀ ਪਾਰਟੀ ਨਾਲ ਇਸ ਤਰ੍ਹਾਂ ਦੀ ਭਾਸ਼ਾ ਨਹੀਂ ਵਰਤਣੀ ਚਾਹੁੰਦੇ, ਨਾ ਵਰਤਣੀ ਚਾਹੀਦੀ ਹੈ। ਜਿਹੜੇ ਭਾਸ਼ਾ ਵਰਤਦੇ ਨੇ, ਅਸੀਂ ਉਹਨਾਂ ਦੀ ਨਿੰਦਾ ਕਰਦੇ ਹਾਂ। ਗੱਲ ਇਹ ਹੈ ਵੀ ਹਾਰ ਜਿੱਤ ਦੁਨੀਆ 'ਚ ਹਮੇਸ਼ਾ ਬਣੀ ਰਹਿੰਦੀ ਹੈ, ਪਰ ਹੁਣ ਮੈਂ ਜਿਹੜੇ ਲਫ਼ਜ਼ ਇਹ ਵਰਤਦੇ ਨੇ ਡਾਇਨਾਸੌਰ, ਇਹਨਾਂ ਦੇ ਵੀ ਲੀਡਰ ਆਪਣੇ ਵਰਕਰਾਂ ਲਈ ਜਿਹੜੇ ਲਫ਼ਜ਼ ਵਰਤਦੇ ਨੇ, ਉਹ ਮੈਂ ਵਰਤਾਂ ਚੰਗਾ ਨਹੀਂ ਲੱਗਦਾ। ਮੈਂ ਉਹਨਾਂ ਉਹ ਜਿਹੇ ਲਫ਼ਜ਼ ਵਰਤਣੇ ਮੈਂ ਨਹੀਂ ਚੰਗੇ ਸਮਝਦਾ। ਕੀ ਹੁਣ ਜੇ ਆਮ ਆਦਮੀ ਪਾਰਟੀ ਦੀ ਉਹ ਹਾਲਾਤ ਨੇ, ਜੇ 27 ਦੀ ਇਲੈਕਸ਼ਨ 'ਚ ਇਹ ਹਾਰ ਜਾਂਦੇ ਨੇ, ਫਿਰ ਇਹਨਾਂ ਨੂੰ ਵੀ ਕੋਈ ਨਾਂ ਦਿੱਤਾ ਜਾਊਗਾ, ਜਿਹੜੀ ਕਿ ਸੰਭਾਵਨਾ ਪੂਰੀ ਬਣੀ ਹੋਈ ਹੈ ਜੋ ਹਾਲਾਤ ਨੇ। ਤੇ ਇਸ ਲਈ ਮੈਂ ਨਹੀਂ ਸਮਝਦਾ ਕਿ ਇਹੋ ਜਿਹੇ ਲਫ਼ਜ਼ ਕਿਸੇ ਪਾਰਟੀ ਲਈ ਵਰਤਣੇ ਚਾਹੀਦੇ ਨੇ। ਜਿਹੜੇ ਲੋਕ ਵਰਤ ਰਹੇ ਨੇ, ਮੈਂ ਉਹਨਾਂ ਦੀ ਨਿੰਦਾ ਕਰਦਾ।
ਠੀਕ ਹੈ। ਸੰਦੀਪ ਬੰਧੂ ਜੀ, ਘੱਟ ਸ਼ਬਦਾਂ 'ਚ।
ਚੰਨੀ ਸਾਹਿਬ, ਡਾਇਨਾਸੌਰ ਵਰਡ ਨਾ ਆਮ ਆਦਮੀ ਪਾਰਟੀ ਨੇ ਦਿੱਤਾ ਹੈ, ਨਾ ਆਮ ਆਦਮੀ ਪਾਰਟੀ ਦੇ ਕਿਸੇ ਭਮੱਕੜ ਜਾਂ ਵਲੰਟੀਅਰ ਨੇ ਦਿੱਤਾ ਹੈ।
ਮੈਂ ਤਾਂ ਤੁਹਾਡਾ ਨਾਮ ਲਿਆ, ਮੈਂ ਤਾਂ ਤੁਹਾਡੇ ਬਾਰੇ ਨਹੀਂ ਕਿਹਾ, ਮੈਂ ਤਾਂ ਜਿਹੜਾ ਨੇ ਦਿੱਤਾ ਉਹਨਾਂ ਨੂੰ ਕਹਿ ਰਿਹਾ।
ਡਾਇਨਾਸੌਰ ਵਰਡ ਪੰਜਾਬ ਦੇ ਨੌਜਵਾਨਾਂ ਵੱਲੋਂ ਦਿੱਤਾ ਗਿਆ ਹੈ। ਚੰਨੀ ਸਾਹਿਬ ਸੁਣੋ, ਸੁਣੋ ਚੰਨੀ ਸਾਹਿਬ ਸੁਣੋ, ਇਹ ਪੰਜਾਬ ਦੇ ਨੌਜਵਾਨ ਵਰਗ ਵੱਲੋਂ, ਪੰਜਾਬ ਦੇ ਵੋਟਰਾਂ ਵੱਲੋਂ, ਪੰਜਾਬ ਦੇ ਬਸ਼ਿੰਦਿਆਂ ਵੱਲੋਂ ਦਿੱਤਾ ਗਿਆ ਕਿ ਡਾਇਨਾਸੌਰ ਤਾਂ ਆ ਸਕਦੇ ਆ ਪਰ ਅਕਾਲੀ ਵਾਪਸ ਨਹੀਂ ਆ ਸਕਦੇ। ਆਮ ਆਦਮੀ ਪਾਰਟੀ ਨੂੰ ਕੋਈ ਦਿੱਕਤ ਨਹੀਂ ਹੈ। ਲੇਕਿਨ ਅੱਜ ਮੈਂ ਕੱਲ ਸੁਣ ਰਿਹਾ ਸੀ, ਸਤਿਕਾਰਯੋਗ ਜਿਹੜੇ ਅਕਾਲੀ ਦਲ ਦੇ ਧੜੇ ਬਣੇ ਹੋਏ ਨਾ ਅਲੱਗ-ਅਲੱਗ ਅਲੱਗ-ਅਲੱਗ, ਗਿਆਨੀ ਹਰਪ੍ਰੀਤ ਸਿੰਘ ਜੀ ਕਹਿ ਰਹੇ ਸੀ ਕਿ ਜੇ ਪਸ਼ੂ ਬਣਨਾ ਚਾਹੁੰਦੇ ਆ ਤਾਂ ਬਣ ਜਾਣ। ਇਹਨਾਂ ਨੂੰ ਹੁਣ ਜਿਹਨੂੰ ਇਹ ਕਹਿੰਦੇ ਆ ਨਾ ਕਿ ਬਾਬੇ ਨਾਨਕ ਦੀ ਤੱਕੜੀ ਹੈ, ਉਹਨੂੰ ਅਸੀਂ ਤੋਲਦੇ ਆ, ਸਤਿਕਾਰ ਕਰਦੇ ਆ, ਸਲੂਟ ਕਰਦੇ ਆ ਬਾਬੇ ਨਾਨਕ ਸਾਹਿਬ ਦੀ ਤੱਕੜੀ ਨੂੰ, ਜਿਹੜੀ 13 13 ਤੋਲਦੀ ਸੀ। ਪਰ ਇਹ ਜਿਹੜੀ ਤੱਕੜੀ ਹੈ ਇਹਨਾਂ ਨੂੰ ਛੱਡ ਦੇਣੀ ਚਾਹੀਦੀ ਹੈ। ਹੁਣ ਇਹਨਾਂ ਨੂੰ ਆਪਣਾ ਚੋਣ ਨਿਸ਼ਾਨ ਡਾਇਨਾਸੌਰ ਰੱਖ ਲੈਣਾ ਚਾਹੀਦਾ ਅਕਾਲੀ ਦਲ ਵਾਲਿਆਂ ਨੂੰ, ਕਿਉਂਕਿ ਡਾਇਨਾਸੌਰ ਬਹੁਤ ਕਰ ਰਹੇ ਆ ਅੱਜ ਕੱਲ।
ਇਹ ਵਰਡ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਹੇ ਨੇ, ਆਮ ਆਦਮੀ ਪਾਰਟੀ ਵਾਲੇ ਨੇ ਨਹੀਂ ਕਹੇ।
ਚਲੋ ਠੀਕ ਹੈ, ਠੀਕ ਹੈ। ਨਰਵਾਲ ਸਾਹਿਬ ਵੀ ਜੁੜੇ ਨੇ, ਜਸਪ੍ਰੀਤ ਨਰਵਾਲ ਜੀ, ਮੈਂ ਸਵਾਗਤ ਕਰਦਾ ਤੁਹਾਡਾ।
ਇਹਨਾਂ ਦੀ ਤੱਕੜੀ, ਬਾਦਲਾਂ ਦੀ ਤੱਕੜੀ ਤਾਂ ਚਿੱਟਾ ਤੋਲਦੀ ਰਹੀ ਹੈ, ਗੈਂਗਸਟਰ ਤੋਲਦੀ ਰਹੀ ਹੈ, ਬੇਅਦਬੀਆਂ ਤੋਲਦੀ ਰਹੀ ਹੈ।
ਠੀਕ ਹੈ, ਠੀਕ ਹੈ ਸੰਦੀਪ ਜੀ, ਚਲੋ ਮੈਂ ਜਵਾਬ ਦਵਾ ਦੇਣਾ, ਮੈਂ ਜਵਾਬ ਦਵਾ ਦੇਣਾ ਸਰ ਅਕਾਲੀ ਦਲ ਤੋਂ ਇਸ ਤੋਂ ਬਾਅਦ। ਨਰਵਾਲ ਸਾਹਿਬ, ਕਾਂਗਰਸ ਵੀ ਬੜਾ ਚੱਕੀ ਫਿਰਦੀ ਸੀ ਸਰ ਖਿਡੌਣਾ ਜਾ, ਕਿਸੇ ਨਿਆਣੇ ਦੇ ਭਲਾ ਕਰ ਦਿੰਦੇ, ਮਤਲਬ ਹਵਾ ਕੱਢ ਕੱਢ ਦਿਖਾ ਰਹੇ ਸੀ ਤੁਹਾਡੇ ਬੁਲਾਰੇ, ਕਹਿੰਦੇ ਦੇਖੋ ਜੀ ਡਾਇਨਾਸੌਰ ਨਾ ਕਦੇ ਆ ਸਕਦਾ ਨਾ ਕਦੇ ਐਦਾਂ ਨਹੀਂ। ਇਹ ਘਬਰਾਹਟ ਹੈ ਜਾਂ ਅਕਾਲੀ ਦਲ ਦਾ ਰਿਵਾਈਵਲ ਹੈ? ਮਤਲਬ ਡਾਇਨਾਸੌਰ ਕਿਉਂ ਚੱਕ ਕੇ ਲਿਆਉਣਾ ਪਿਆ ਪ੍ਰੈਸ ਕਾਨਫਰੰਸ ਦੇ ਵਿੱਚ, ਇਹ ਦੱਸ ਦਿਓ ਕਾਂਗਰਸ ਨੂੰ।
ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ, ਸਾਰੇ ਬੁਲਾਰਿਆਂ ਨੂੰ ਤੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖੋ, ਗੱਲ ਇਦਾਂ ਹੈ ਕਿ ਜਿਹੜੀ ਤੁਸੀਂ ਡਾਇਨਾਸੌਰ ਦੀ ਗੱਲ ਕਰ ਰਹੇ ਹੋ, ਤੁਸੀਂ ਕਦੀ ਦੇਖੇ ਡਾਇਨਾਸੌਰ? ਉਹ ਤਾਂ ਫਿਲਮਾਂ 'ਚ ਹੀ ਦੇਖਦੇ ਨੇ ਜਾਂ ਖਿਡੌਣਿਆਂ 'ਚ ਦੇਖਦੇ ਨੇ। ਗੱਲ ਇਦਾਂ ਹੈ ਕਿ ਉਹਦੇ ਅਵਸ਼ੇਸ਼ ਪਾਏ ਜਾਂਦੇ ਨੇ 6 ਕਰੋੜ ਸਾਲ ਪਹਿਲਾਂ ਦੇ।
ਕਾਂਗਰਸ ਦੀ ਪ੍ਰੈਸ ਕਾਨਫਰੰਸ ਦੇਖਿਆ ਜੀ,
ਹਾਂਜੀ, ਹੈਲੋ,
ਕਾਂਗਰਸ ਦੀ ਪ੍ਰੈਸ ਕਾਨਫਰੰਸ ਦੇਖਿਆ ਸੀ, ਛੋਟਾ ਜਿਹਾ ਡਾਇਨਾਸੌਰ।
ਮੈਂ ਉਹੀ ਗੱਲ, ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਜਿਹੜਾ ਖਿਡੌਣਾ ਦੇਖਿਆ, ਉਸੇ ਤਰੀਕੇ ਦੇ ਨਾਲ ਜਿਸ ਤਰੀਕੇ ਨਾਲ ਫੂਕ ਕੱਢੀ ਹੈ ਪੰਜਾਬ ਦੇ ਵਿੱਚ, ਇਸੇ ਤਰੀਕੇ ਨਾਲ ਫੂਕ ਨਿਕਲੀ ਹੋਈ ਹੈ। ਇਦਾਂ ਦੀ ਕੋਈ ਗੱਲ ਨਹੀਂ ਹੈ। ਦੇਖੋ, ਬਲਵੰਤ ਸਿੰਘ ਰਾਮੂਵਾਲੀਆ ਜੀ ਨੇ ਵੀ ਕਿਹਾ ਸੀ, ਕਹਿੰਦੇ ਖੁਸਰਿਆਂ ਦੇ ਘਰੇ ਮੁੰਡਾ ਹੋ ਸਕਦਾ ਪਰ ਅਕਾਲੀਆਂ ਦੀ ਮੁੜ ਕੇ ਸਰਕਾਰ ਨਹੀਂ ਆਉਂਦੀ। ਸੋ ਗੱਲ ਜਿੱਥੇ ਹੈਗੀ ਆ ਇਸ ਵੇਲੇ ਅਕਾਲੀਆਂ ਦੀ ਜਾਂ ਅਕਾਲੀ ਦਲ ਬਾਦਲ ਧੜੇ ਦੀ ਜਿਹੜੀ ਹੈਗੀ ਆ, ਜੇ ਡਾਇਨਾਸੌਰ ਦੇ ਉੱਤੇ ਮੈਂ ਬਹੁਤ ਦੇਖ ਰਿਹਾ ਕਿ ਚੈਨਲਾਂ ਦੇ ਉੱਤੇ ਵੀ ਬਣ ਰਿਹਾ, ਸੋਸ਼ਲ ਮੀਡੀਆ ਦੇ ਉੱਤੇ ਵੀ ਬੜਾ ਚਲਾ ਰਹੇ ਨੇ। ਕੀ ਤੁਹਾਨੂੰ ਲੱਗਦਾ ਕਿ ਜੁਰਾਸਿਕ ਪਾਰਕ ਫਿਲਮ ਤੋਂ ਬਾਅਦ ਚੋਂ ਕਿਤੇ ਇਸ ਚੀਜ਼ ਦਿਸੀ ਹੈ? ਤੁਸੀਂ ਇਹ ਦੱਸੋ। ਔਰ ਅੱਜ ਦੀ ਡੇਟ
ਨਹੀਂ, ਉਹ ਕਹਿੰਦੇ ਦੇਖੋ ਅਕਾਲੀ ਦਲ ਵੀ ਆ ਰਹੇ ਨੇ, ਕਹਿੰਦੇ ਡਾਇਨਾਸੌਰ ਵੀ ਆ ਰਹੇ ਨੇ।
ਮੈਂ ਕਿਹਾ ਜੀ ਫਿਰ ਉਹੀ
ਸੁਖਬੀਰ ਬਾਦਲ ਕਹਿੰਦੇ ਬੇਬੀ ਡਾਇਨਾਸੌਰ ਖੜਾ ਹੋ ਗਿਆ, ਇਹ ਕਹਿ ਰਹੇ ਸੀ ਸੁਖਬੀਰ ਜੀ।
ਹਾਂ, ਕਈ ਵਾਰੀ ਦੇਖੋ ਡਾਇਨਾਸੌਰ ਇਦਾਂ ਦੇ ਆ, ਤੁਸੀਂ ਉਹਦੇ ਵਿੱਚ ਕਈ ਕ੍ਰੀਚਰ ਹੁੰਦੇ ਡਾਇਨਾਸੌਰ ਦੇ। ਜਦੋਂ ਆਪਾਂ ਜੇ ਤੁਸੀਂ ਜਾਂਦੇ ਆ ਇਤਿਹਾਸ ਦੇ ਵਿੱਚ ਜਾਂਦੇ ਆ ਤਾਂ ਉਹਦੇ ਵਿੱਚ ਕਈ ਕ੍ਰੀਚਰ ਨੇ। ਦੇਖੋ, ਨਸ਼ੇ ਵਾਲੇ ਕ੍ਰੀਚਰ ਵੀ ਉਹਦੇ ਵਿੱਚ ਡਾਇਨਾਸੌਰ ਹੈਗੇ ਆ। ਉਸ ਤੋਂ ਬਾਅਦ ਵਿੱਚ ਜਿਹੜੇ ਹੈਗੇ ਆ ਡਰੱਗ ਵੇਚਣ ਵਾਲੇ ਵੀ, ਡਰੱਗ ਦੇ ਨਾਲ ਰੇਤ ਮਾਫੀਆ, ਭੂ ਮਾਫੀਆ, ਰੀਅਲ ਐਸਟੇਟ ਮਾਫੀਆ, ਕਿਹੜਾ ਕਿਹੜਾ ਮਾਫੀਆ ਡਾਇਨਾਸੌਰ ਇਹਨਾਂ ਦੇ ਸਮੇਂ 'ਚ ਨਹੀਂ ਚੱਲਦਾ ਸੀਗਾ, ਕਿਹੜੀ ਕਿਹੜੀ ਇੰਡਸਟਰੀ ਇਹਨਾਂ ਦੇ ਵਿੱਚ ਭੱਜੀ। ਆਪਾਂ ਨੂੰ ਸਭ ਪਤਾ ਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਨਕਾਰਿਆ ਕਿਉਂ ਸੀਗਾ, ਕਿਉਂਕਿ ਇਹ ਆਲਰੇਡੀ ਜਿਹੜਾ ਸੀਗਾ ਬਹੁਤ ਘਾਣ ਕਰ ਚੁੱਕੇ ਸੀ ਪੰਜਾਬ ਦਾ। ਔਰ ਇਸੇ ਕਰਕੇ ਕਿਹਾ ਜਾਂਦਾ ਕਿ ਡਾਇਨਾਸੌਰ ਜਾਂ ਇਹ ਜਿਹੜੇ ਆ ਇਹ ਬੰਦੇ ਇਹ ਵਾਪਸ ਨਹੀਂ ਆਉਣੇ।
ਜੀ
ਪੰਜਾਬ ਦੇ ਲੋਕ ਜਿਹੜੇ ਨੇ ਇਹਨਾਂ ਨੂੰ ਪਰਖ ਚੁੱਕੇ ਨੇ, ਇਹਨਾਂ ਨੂੰ ਮੌਕਾ ਦੇ ਚੁੱਕੇ ਨੇ।
ਜੀ,
ਔਰ ਇਸ ਵਕਤ ਜੋ ਹਾਲਾਤ ਹੈ, ਜਿਸ ਤਰੀਕੇ ਦੇ ਨਾਲ ਜਿੱਦਾਂ ਕਿ ਤੁਸੀਂ ਦੇਖਦੇ ਆ ਕਿ ਆਪਾਂ ਹਿਸਟੋਰੀਅਨਸ ਤੋਂ ਸੁਣੀਦਾ ਕਿ ਕਿਹੜੀਆਂ ਕਿਹੜੀਆਂ ਗਲਤੀਆਂ ਕਾਰਨ ਜਿਹੜੇ ਨੇ ਡਾਇਨਾਸੌਰ ਖਤਮ ਹੋਏ ਸੀਗੇ, ਸੋ ਉਹੀ ਗਲਤੀਆਂ ਇਹਨਾਂ ਨੇ ਕੀਤੀਆਂ ਨੇ ਔਰ ਅਕਾਲ ਤਖਤ ਸਾਹਿਬ ਜਾ ਕੇ ਗਲਤੀਆਂ ਮੰਨੀਆਂ ਵੀ ਨੇ ਕਿ ਉਹ ਕੀਤੀਆਂ ਨੇ।
ਚਲੋ ਮੈਂ ਜਵਾਬ ਦਵਾਉਂ ਸੈਂਪਲਾ ਸਾਹਿਬ।
ਸੋ ਪੰਜਾਬ ਦੇ ਲੋਕ ਜਿਹੜਾ ਇੰਨੀ ਜਲਦੀ ਭੁਲਾਉਂਦੇ ਨਹੀਂ ਹੈ। ਪੰਜਾਬ ਦੇ ਲੋਕ ਜਿਹੜੇ ਹੈਗੇ ਨੇ ਬੜੇ ਸਿਆਣੇ ਆ। ਔਰ ਜਿੱਥੇ ਤੱਕ ਗੱਲ ਕੀਤੀ ਜਾਵੇ ਸਾਡੀ ਪ੍ਰੈਸ ਕਾਨਫਰੰਸ ਦੀ, ਸਾਫ਼ ਤੌਰ ਤੇ ਕਲੀਅਰ ਹੋਇਆ ਜੀ ਔਰ ਅੱਜ ਵੀ ਰਾਜਾ ਵੜਿੰਗ ਜੀ ਨੇ, ਪ੍ਰਧਾਨ ਸਾਹਿਬ ਨੇ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਸੀਟਾਂ ਦੇ ਉੱਤੇ ਜਿਹੜੀ ਪ੍ਰੈਸ ਕਾਨਫਰੰਸ ਕਰਕੇ ਸਾਰੇ ਆંકੜੇ ਕਲੀਅਰ ਕੀਤੇ ਆ।
ਠੀਕ ਹੈ,
ਔਰ ਤੁਸੀਂ ਦੇਖੋ, ਕਿਉਂਕਿ ਚੈਨਲ ਅਕਾਲੀ ਦਲ ਦਾ ਹੈਗਾ ਔਰ ਮੀਡੀਆ ਪਲੇਟਫਾਰਮ ਨੂੰ ਵਰਤ ਰਹੇ ਨੇ, ਔਰ ਜਿਸ ਤਰੀਕੇ ਦੇ ਨਾਲ ਇਹ ਲੋਕਾਂ ਦੇ ਵਿੱਚ ਇੱਕ ਦੇਖੋ ਜਿਹੜੀ ਗੱਲ ਕਰਨ ਵਾਲੀ ਹੈ ਉਹ ਤਾਂ ਕਰਦੇ ਨਹੀਂ ਹੈਗੇ ਕਿ ਕੀ ਅਸੀਂ ਕੀ ਕਰਾਂਗੇ ਜਾਂ ਸਾਡੇ ਕੋਲੋਂ ਜਿਹੜੀਆਂ ਗਲਤੀਆਂ ਹੋਈਆਂ ਸੀ ਅਸਲ 'ਚ ਕਿੱਦਾਂ ਸੁਧਾਰਾਂਗੇ, ਸਾਡੀ ਲੀਡਰਸ਼ਿਪ ਕਿੱਧਰ ਨੂੰ ਜਾ ਰਹੀ ਹੈ। ਵਨ ਮੈਨ ਆਰਮੀ ਬਣ ਕੇ ਤੁਰਨ ਨੂੰ ਫਿਰਦੇ ਨੇ। ਔਰ ਪੰਜਾਬ ਦੇ ਲੋਕ ਜਿਹੜੇ ਨੇ ਸ਼ਰੇਆਮ ਜਿਹੜਾ ਕਿ ਉਹਨਾਂ ਨੇ ਇਹਨਾਂ ਚੋਣਾਂ ਦੇ ਵਿੱਚ ਵੀ ਇਹਨਾਂ ਨੂੰ ਹਰਾਇਆ।
ਠੀਕ ਹੈ
ਦੇਖੋ, ਆਧਾਰ ਕਿਸੇ ਪਾਰਟੀ ਦਾ ਖਤਮ ਨਹੀਂ ਹੁੰਦਾ
ਸੈਂਪਲਾ ਸਾਹਿਬ,
ਕ੍ਰਿਸ਼ਨ ਜੀ, ਮੈਂ ਬਸ ਇੰਨੀ ਗੱਲ ਕਹਿਣਾ ਚਾਹੂੰਗਾ।
ਹੁੰਦਾ। ਮੈਂ ਇਹ ਗੱਲ ਕਹਾਂ, ਚਲੋ ਉਹਨਾਂ ਦਾ ਕੁਛ
8 ਸ਼ਬਦਾਂ ਸਰ ਮੈਂ ਜਵਾਬ ਦਵਾਉਂਗਾ ਨਾ ਫਿਰ ਇੱਕ ਇੱਕ ਕਰਕੇ।
ਹਾਂ, ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਇਹ ਦੋਨਾਂ ਪਾਰਟੀਆਂ, ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਘਬਰਾਹਟ ਤੇ ਬੁਖਲਾਹਟ ਦੇਖੋ ਸਾਫ਼ ਨਜ਼ਰ ਆ ਰਹੀ ਹੈ।
ਸੈਂਪਲਾ ਜੀ,
ਇਹਨਾਂ ਦੋਨਾਂ ਨੂੰ ਪਤਾ ਵੀ ਸ਼੍ਰੋਮਣੀ ਅਕਾਲੀ ਦਲ ਬੜੇ ਦਮਖਮ ਦੇ ਨਾਲ 2027 ਦੇ ਵਿੱਚ ਸਾਡੇ ਉੱਪਰ ਬੈਠਣ ਆ ਰਿਹਾ ਹੈ। ਸੋ ਇਸ ਕਰਕੇ ਆ ਡਾਇਨਾਸੋਰ ਜਾਂ ਐਸੀਆਂ ਗੱਲਾਂ ਇਹ ਕੀਤੀਆਂ ਜਾ ਰਹੀਆਂ ਨੇ।
ਉਹ ਕਹਿੰਦੇ ਵੀ ਦੇਖੋ ਸੈਂਪਲਾ ਸਾਹਿਬ, ਮੇਰੀ ਗੱਲ ਸੁਣੋ, ਮੈਂ ਨਰਵਾਲ ਸਾਹਿਬ ਨੂੰ ਬੜਾ ਕਲੀਅਰ ਕੱਟ ਸ਼ਬਦ ਪੁੱਛਿਆ। ਉਹ ਕਹਿੰਦੇ ਅਕਾਲੀ ਦਲ ਦੇ ਖਾਤਮੇ ਦੇ ਪਿੱਛੇ ਵੀ ਕਹਿੰਦੇ ਬੜੇ ਕਾਰਨ ਸੀ, ਡਾਇਨਾਸੌਰ ਕਹਿੰਦੇ ਜੇ ਧਰਤੀ ਤੋਂ ਖਤਮ ਹੋਏ ਉਸ ਪਿੱਛੇ ਵੀ ਬੜੇ ਕਾਰਨ ਸੀ। ਮਾਫੀਏ ਤੇ ਡਾਇਨਾਸੌਰ ਨੂੰ ਤੁਲਨਾਤਮਕ ਤੌਰ ਤੇ ਤੁਲਨਾ ਕਰਕੇ ਤੁਹਾਡੇ ਤੇ ਅਟੈਕ ਕਰ ਰਹੇ ਨੇ ਉਹ।
ਮੈਂ ਇਹ ਕਹਿਣਾ ਨਾ ਵੀ ਇਹਨਾਂ ਨੇ ਕੀ ਕੀਤਾ ਸੀ, ਇਹਨਾਂ ਨੇ ਸਾਡੇ ਤੇ ਆਮ ਆਦਮੀ ਪਾਰਟੀ ਜਿਹੜੀ ਆਈ ਸੀ, ਇਹਨਾਂ ਨੇ ਦੋ ਵੱਡੇ ਦੋਸ਼ ਲਾਏ ਸੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਤੇ, ਵੀ ਨਸ਼ਾ ਇਹਨਾਂ ਨੇ ਵੇਚਿਆ ਤੇ ਬੇਅਦਬੀ ਇਹਨਾਂ ਨੇ ਕੀਤੀ ਹੈ। ਉਹ ਦੋਨਾਂ ਦਾ ਜਵਾਬ ਤਾਂ ਇਹਨਾਂ ਨੂੰ ਮਿਲ ਗਿਆ। ਇਹਨਾਂ ਨੂੰ ਮੰਨ ਲੈਣਾ ਚਾਹੀਦਾ ਵੀ ਬਰਗਾੜੀ ਦੇ ਵਿੱਚ ਤੁਸੀਂ ਕਹਿੰਦੇ ਸੀ ਉੱਥੇ ਤਾਂ ਅਕਾਲੀ ਦਲ ਜਿੱਤਿਆ, ਤੁਸੀਂ ਕਹਿੰਦੇ ਹੋ ਵੀ ਅੱਜ ਇਹਨਾਂ ਨੇ ਬੜਾ ਨਵਾਂ ਦਾਅਵਾ ਕਰਤਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਸ਼ਹਿਰ ਨੂੰ ਪਵਿੱਤਰ ਬਣਾਇਆ। ਇਹ ਕਹਿੰਦੇ ਪਹਿਲਾਂ ਪਵਿੱਤਰ ਹੀ ਨਹੀਂ ਸੀ। ਉਹ ਭਾਈ ਉੱਥੇ ਗਲਿਆਰੇ ਦੇ ਵਿੱਚ ਕਦੇ ਵੀ ਕੋਈ ਨਸ਼ਾ, ਕੋਈ ਮੀਟ ਦੀ ਦੁਕਾਨ ਪਹਿਲਾਂ ਹੀ ਨਹੀਂ ਸੀ, ਔਰ ਉਹ ਸਾਡਾ ਅਕੀਦਾ ਆ, ਉੱਥੇ ਪੂਰੀ ਦੁਨੀਆ ਦਾ ਅਕੀਦਾ ਆ। ਤੁਸੀਂ ਇਹ ਨਾ ਕਹੋ ਵੀ ਅਸੀਂ ਪਵਿੱਤਰ ਬਣਾਤਾ। ਮੈਂ ਤਾਂ ਹੈਰਾਨ ਹੋ ਗਿਆ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਜਦੋਂ ਉਹਦੀ ਮੋੜੀ ਗੱਡੀ ਸੀ, ਉਹ ਉਦਣ ਹੀ ਉਹ ਧਰਤੀ ਪਵਿੱਤਰ ਹੋ ਗਈ ਸੀ।
ਠੀਕ ਹੈ,
ਮੈਂ ਤੁਹਾਨੂੰ ਸਮਝਾ ਦੇਣਾ ਚਾਹੁੰਦਾ। ਦੂਜਾ ਕਾਂਗਰਸ ਨੂੰ ਮੈਂ ਦੱਸਣਾ ਚਾਹੁੰਦਾ ਵੀ ਕਾਂਗਰਸ ਕਿਹੜੇ ਦਮਖਮ ਨਾਲ ਕੱਢ ਕੇ ਉਸ ਖਿਲੌਣੇ ਦੀਆਂ ਜਿਹੜੀਆਂ ਹੈਗੀਆਂ ਫੂਕਾਂ ਕੱਢਦੀ ਹੈ। ਕਾਂਗਰਸ ਨੇ 2433 ਸੀਟਾਂ ਤੇ ਜਿਹੜਾ ਇਲੈਕਸ਼ਨ ਲੜਿਆ 39 ਤੇ 554 ਜਿੱਤੀਆਂ ਨੇ, ਤੇ ਅਸੀਂ ਜਿਹੜਾ 1814 ਤੇ ਲੜਿਆ ਤੇ 478 ਜਿੱਤੀਆਂ ਨੇ। ਸਾਡਾ ਵੋਟ ਪ੍ਰਤੀਸ਼ਤ ਬਣਦਾ 26%, ਇਹਨਾਂ ਦਾ 22%। ਇਹ ਪਤਾ ਨਹੀਂ ਕਿਹੜੀ ਗੱਲ ਤੋਂ ਖਿਲੌਣੇ ਦੀਆਂ ਫੂਕਾਂ ਕੱਢੀ ਜਾਂਦੇ ਨੇ। ਦਰਅਸਲ ਇਹ ਬੁਖਲਾਹਟ ਚ ਆ ਗਏ ਨੇ, ਇਹਨਾਂ ਨੂੰ ਪਤਾ ਹੈ ਵੀ ਸਾਡੀ ਤਾਂ ਦਾਲ ਗਲਣੀ ਨਹੀਂ, ਇਹਨਾਂ ਦੇ ਤਾਂ 12-13 ਮੁੱਖ ਮੰਤਰੀ ਬਣੀ ਬੈਠੇ ਨੇ ਪਹਿਲਾਂ ਹੀ।
ਠੀਕ। ਨਰਵਾਲ ਸਾਹਿਬ, ਨਰਵਾਲ ਸਾਹਿਬ ਕਿਹੜੇ ਕਹਿੰਦੇ ਖਿਡੌਣੇ ਦੀਆਂ ਗੱਲਾਂ ਕਰਦੇ ਹੋ? ਠੀਕ ਹੈ, ਸੈਂਪਲਾ ਸਾਹਿਬ ਨੇ ਅੰਕੜਾ ਰੱਖਿਆ ਤੁਹਾਡੇ ਸਾਹਮਣੇ।
ਇਸ ਵੇਲੇ ਅਕਾਲੀ ਦਲ ਦੀ ਇੰਨੀਆਂ ਸੀਟਾਂ ਤੇ ਲੜਿਆ, ਇੰਨੀਆਂ ਤੇ ਆਹ ਕੀਤਾ। ਦੇਖੋ, ਅੱਜ ਰਾਜਾ ਵੜਿੰਗ ਜੀ ਦੀ ਪ੍ਰੈਸ ਕਾਨਫਰੰਸ ਹੋਈ ਹੈ, ਉਹਨਾਂ ਨੇ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਜਿਹੜਾ ਕਿ ਸਾਹਮਣੇ ਰੱਖਿਆ।
ਰਾਜਾ ਵੜਿੰਗ ਦੀ ਛੱਡੋ ਤੁਸੀਂ, ਮੇਰੀ ਇਹ ਫੈਕਟ ਦੀ ਗੱਲ ਕਰੋ ਜੀ। ਤੁਸੀਂ ਆਹ ਦੱਸੋ, ਕੀਤੀਆਂ ਹੋਣੀਆਂ ਪ੍ਰੈਸ ਕਾਨਫਰੰਸਾਂ ਕਰੀ ਜਾਓ ਤੁਸੀਂ ਜਿੰਨੀਆਂ ਕਰਨੀਆਂ ਨੇ, ਤੁਹਾਡਾ ਅਧਿਕਾਰ ਹੈ, ਤੁਸੀਂ ਆਹ ਗੱਲ ਕਰੋ।
ਦੇਖੋ, ਮੈਂ ਇਹਨਾਂ ਦੀ ਗੱਲ 'ਚ ਬੋਲਿਆ ਨਹੀਂ। ਦੇਖੋ, ਆਹੀ ਗੱਲ ਹੈ, ਤਾਈਓ ਤਾਂ ਮੈਂ ਕਹਿਣਾ ਇਹ ਹੁਣ ਚੋਣ ਨਿਸ਼ਾਨੇ ਡਾਇਨਾਸੌਰ ਵਾਲੇ ਜਿਹੜੇ ਹੈਗੇ ਆ, ਇਹਨਾਂ ਨੂੰ ਇਹ ਚੀਜ਼ ਸੋਚ ਲੈਣੀ ਚਾਹੀਦੀ। ਅਸਲ ਦੇ ਵਿੱਚ ਡਾਇਨਾਸੌਰ ਨੂੰ ਇਹ ਤਾਂ ਪ੍ਰਚਲਿਤ ਕਰ ਲਏ, ਇਹਨਾਂ ਨੂੰ ਪਤਾ ਕਿ ਇਹਨਾਂ ਦਾ ਵਿਰੋਧੀ ਧੜਾ ਖੜਾ ਹੈ ਔਰ ਜਿਸ ਤਰੀਕੇ ਦੇ ਨਾਲ ਹੈਗਾ ਇਹਨਾਂ ਦੇ ਕੋਲੋਂ ਚੋਣ ਨਿਸ਼ਾਨ ਜਿਹੜਾ ਤੱਕੜੀ ਦਾ ਜਾਣ ਵਾਲਾ ਹੈ, ਇਸ ਕਰਕੇ ਜਿਹੜਾ ਨਵਾਂ ਚੋਣ ਨਿਸ਼ਾਨ ਹੈ ਉਹਨੂੰ ਪ੍ਰਚਲਿਤ ਕਰਨ ਦੇ ਲਈ ਜਿਹੜਾ ਸਾਰਾ ਕੁਝ ਪ੍ਰੋਪਗੈਂਡਾ ਰਚ ਰਹੇ ਨੇ।
ਇਹ ਕੋਸ਼ਿਸ਼ਾਂ ਕਾਂਗਰਸ ਨੇ ਪਹਿਲਾਂ ਵੀ ਬੜੀਆਂ ਕਰ ਲਈਆਂ, ਸਿੱਖਾਂ ਨੂੰ ਤਾੜ ਤਾੜ ਕੇ ਦਿੱਲੀ
ਅੱਜ ਦੀ ਡੇਟ ਦੇ ਵਿੱਚ ਜੇ ਕਹਿ ਰਹੇ ਨੇ ਜੀ ਅਸੀਂ ਤਾਂ ਸਿਰਫ ਜੀ
ਠੀਕ ਹੈ,
ਬਿਠਾਉਂਦੇ ਵੀ ਅਸੀਂ ਦਿੱਲੀ ਉੱਪਰ
1400 ਸੀਟਾਂ ਦੇ ਲੜੇ, ਫੇਰ ਤੁਸੀਂ ਇੰਨਾ ਕਾਹਤੋਂ, ਜੇ
ਸੈਂਪਲਾ ਸਾਹਿਬ,
ਸ਼੍ਰੋਮਣੀ ਅਕਾਲੀ
ਤੁਸੀਂ
ਕਾਂਗਰਸ ਕਹਿ ਰਹੀ ਹੈ ਵੀ
ਦਲ
ਅੱਧ ਤੋਂ ਜ਼ਿਆਦਾ ਸੀਟਾਂ ਹੀ ਛੱਡਤੀਆਂ, ਅੱਧ ਤੋਂ ਜਾ ਕੇ ਸੀਟਾਂ ਹੀ
ਤੱਕੜੀ ਚੋਣ ਨਿਸ਼ਾਨ ਜਾ ਰਿਹਾ, ਕਹਿੰਦੇ ਨਵਾਂ ਸਿੰਬਲ ਪ੍ਰਮੋਟ ਕਰ ਰਹੇ ਹੋ ਤੁਸੀਂ। ਠੀਕ, ਸੈਂਪਲਾ ਜੀ।
ਅਸਲ ਦੇ ਵਿੱਚ ਗੱਲ ਇਹ ਹੈ ਜੀ, ਇਹ ਪੰਜੇ ਨੇ ਪੰਜ ਉਂਗਲਾਂ, ਇਹ ਤੁਸੀਂ
ਛੱਡਤੀਆਂ ਤੁਸੀਂ। ਜਦੋਂ ਅਕਾਲੀ ਦਲ ਨੇ ਅੱਧੀਆਂ ਤੋਂ ਜ਼ਿਆਦਾ ਪੰਜਾਬ ਦੇ ਵਿੱਚ
ਠੀਕ ਹੈ, ਨਰਵਾਲ ਸਾਹਿਬ, ਤੁਹਾਡੀ ਗੱਲ ਆ ਗਈ ਹੈ।
ਪੰਜ।
ਸੈਂਪਲਾ ਸਾਹਿਬ ਜਵਾਬ ਦੇ ਰਹੇ ਨੇ ਤੁਹਾਡੀ ਗੱਲ ਤੇ। ਠੀਕ ਹੈ ਸੈਂਪਲਾ ਜੀ।
ਹਾਂ ਨਰਵਾਲ ਸਾਹਿਬ ਸੁਣ ਲਓ। ਨਰਵਾਲ ਸਾਹਿਬ, ਮੈਂ ਤਾਂ ਡਾਟੇ ਤੇ ਗੱਲ ਕੀਤੀ ਸੀ, ਤੁਸੀਂ ਪ੍ਰੈਸ ਕਾਨਫਰੰਸ ਦੀਆਂ ਗੱਲਾਂ ਕਰਕੇ ਇੱਧਰ ਉੱਧਰ ਡਿਬੇਟ ਦਾ ਸਮਾਂ ਖਰਾਬ ਕਰ ਰਹੇ ਹੋ। ਮੈਂ ਤਾਂ ਡਾਟਾ ਬੋਲ ਰਿਹਾ, ਜੇ ਗਲਤ ਹੈ ਤਾਂ ਤੁਸੀਂ ਕਹਿ ਦਿਓ ਵੀ ਗਲਤ ਹੈ। ਮੈਂ ਤਾਂ ਵੋਟ ਪ੍ਰਤੀਸ਼ਤ ਦੀ ਗੱਲ ਕਰ ਰਿਹਾ। ਦੂਜਾ, ਤੁਹਾਡੇ ਮੁੱਖ ਮੰਤਰੀ ਬੜੇ ਨੇ ਜੀ, 12-13 ਮੁੱਖ ਮੰਤਰੀ ਨੇ, ਰੋਜ਼ ਇੱਕ ਨਵਾਂ ਮੁੱਖ ਮੰਤਰੀ ਜੰਮਦਾ। ਇਸ ਕਰਕੇ ਇਹਨਾਂ ਨੂੰ ਫਿਕਰ ਲੱਗਿਆ ਪਿਆ ਵੀ ਸਾਡਾ ਬਣਨਾ ਬਣਾਉਣਾ ਕੁਛ ਨਹੀਂ।
ਠੀਕ ਹੈ,
ਦੂਜਾ, ਆਮ ਆਦਮੀ ਪਾਰਟੀ ਨੂੰ ਵੀ ਅਸੀਂ ਇੱਥੇ ਤੋਂ ਹੁਣ ਬੜੇ ਕਹਿ ਸਕਦੇ ਹਾਂ ਵੀ ਬੜੇ ਹਾਰ ਪਵਾ ਕੇ ਰੁਖਸਤ ਇਹਨਾਂ ਨੇ ਹੋਣਾ ਹੈ। ਇਸ ਕਰਕੇ ਦੋਨਾਂ ਪਾਰਟੀਆਂ ਨੂੰ ਬੜਾ ਫਿਕਰ ਲੱਗਿਆ ਪਿਆ। ਚਾਹੇ ਇਹ ਡਾਇਨਾਸੌਰ ਦੀ ਅਖਾਣ ਬਣਿਆ, ਪਰ ਇਹਨਾਂ ਦੇ ਗਲੇ ਦੀ ਹੱਡੀ ਬਣ ਗਿਆ, ਮੈਂ ਤੁਹਾਨੂੰ ਇਹ ਕਹਿ ਦੇਣਾ ਚਾਹੁੰਦਾ।
ਠੀਕ ਠੀਕ। ਸੰਦੀਪ ਬੰਧੂ ਜੀ।
ਸਾਂਪਲਾ ਸਾਹਿਬ, ਸਾਨੂੰ ਕੋਈ ਟੈਨਸ਼ਨ ਨਹੀਂ ਹੈ Dinosaur ਹੈ ਜਾਂ ਕੁਛ ਹੈ। ਪਹਿਲੀ ਗੱਲ Dinosaur ਆਉਣਾ ਨਹੀਂ। ਨੰਬਰ 2, ਇੱਕ ਗੱਲ ਜਿਹੜੀ ਤੁਸੀਂ ਬੜੀ ਵੱਡੀ ਕਹੀ ਆ, ਜਾਂ ਆਂਕੜਾ ਦਿੱਤਾ ਨਾ ਜੀ ਜਿਹੜਾ ਕਿ ਕਾਂਗਰਸ 2400 ਤੇ ਲੜੀ ਤੇ ਅਸੀਂ 1800 ਕੁਛ ਸੀਟਾਂ ਤੇ ਲੜੇ। ਇੱਕ ਪਾਸੇ ਤੁਸੀਂ ਕਹਿੰਦੇ ਹੋ ਧੱਕਾ ਹੋਇਆ, ਇਹ ਕੀਤਾ, ਉਹ ਕੀਤਾ, ਧੱਕੇਸ਼ਾਹੀ ਕੀਤੀ, ਗੁੰਡਾਗਰਦੀ ਕੀਤੀ, ਬੈਲਟ ਪੇਪਰ ਜ਼ਿਆਦਾ ਛਪਵਾ ਲਏ, ਇਹ ਕਰ ਲਿਆ ਉਹ।
1024 ਕਾਗਜ਼ ਰਿਜੈਕਟ ਨਹੀਂ ਕੀਤੇ ਤੁਸੀਂ ਸਾਡੇ?
ਇੱਕ ਮਿੰਟ ਸਾਂਪਲਾ ਸਾਹਿਬ, ਮੈਂ ਟੋਕਿਆ ਨਹੀਂ ਆਪ ਜੀ ਨੂੰ।
ਉਹ ਮੈਂ ਤਾਂ ਇਲੈਕਸ਼ਨ ਕਮਿਸ਼ਨ ਦਾ ਡਾਟਾ ਬੋਲ ਰਿਹਾ ਜੀ, ਮੈਂ ਕੋਈ ਆਪਣੇ ਕੋਲੋਂ ਨਹੀਂ ਬੋਲ ਰਿਹਾ।
ਸੁਣੋ ਸੁਣੋ ਸਰ, ਸੁਣੋ ਸੁਣੋ ਸਰ, ਸਰ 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 ਸੁਣੋ।
ਹਾਂ ਬੋਲੋ।
ਇਸ ਕਰਕੇ ਨਾ ਜੀ ਬਿਲਕੁਲ ਨਿਰਪੱਖ ਤੇ ਆਮ ਲੋਕਾਂ ਦੇ ਹੱਕ ਦੇ ਵਿੱਚ ਇਲੈਕਸ਼ਨ ਹੋਇਆ ਕਿ ਆਮ ਲੋਕ ਇਲੈਕਸ਼ਨਾਂ 'ਚ ਬੜਾ ਬਾਖੂਬੀ ਭਾਗ ਲਿਆ ਲੋਕਾਂ ਨੇ। ਜਿਹੜਾ ਤੁਸੀਂ ਬਾਰ-ਬਾਰ ਕਹਿ ਰਹੇ ਹੋ ਨਾ 26%, 26% ਨਹੀਂ, 14% ਵੋਟ ਤੁਹਾਨੂੰ ਆਈ ਹੈ, 2% ਭਾਜਪਾ ਨੂੰ ਆਈ ਹੈ ਔਰ 20% ਵੋਟ ਆਈ ਹੈ ਕਾਂਗਰਸ ਨੂੰ, ਆਮ ਆਦਮੀ ਪਾਰਟੀ ਨੂੰ ਆਈ ਹੈ 61% ਦੇ ਕਰੀਬ।
ਲਓ ਜੀ। ਅੱਛਾ ਜੀ,
ਸਾਂਪਲਾ ਸਾਹਿਬ, ਪੰਜਾਬ ਦੀ
ਕਿਵੇਂ ਆਈ ਹੈ
ਠੀਕ ਹੈ,
ਜਨਤਾ ਨੂੰ ਪਤਾ ਹੈ ਪੰਜਾਬ ਲਈ
ਇਹ ਵੀ ਦੱਸ ਦਿਓ ਬੰਧੂ ਸਾਹਿਬ, ਕਿਵੇਂ
ਠੀਕ
ਕੌਣ ਕੰਮ ਕਰ ਰਿਹਾ,
ਆਈ ਹੈ?
ਠੀਕ।
ਪੁਲਿਸ ਨੂੰ ਆਈ ਹੈ ਕਿ
ਪੰਜਾਬ ਦੀ
ਚੰਨੀ ਸਾਹਿਬ, ਲਾਸਟ ਰਿਐਕਸ਼ਨ, ਫਿਰ
ਆਮ ਆਦਮੀ
ਵਿਕਾਸ ਕੌਣ ਕਰ ਰਿਹਾ, ਆਮ ਆਦਮੀ
ਸਮਾਪਤੀ।
ਪਾਰਟੀ ਨੂੰ ਆਈ ਹੈ?
ਪਾਰਟੀ ਨਾਲ ਪੰਜਾਬ ਦੀ ਜਨਤਾ ਖੜੀ ਹੈ।
ਚੰਨੀ ਜੀ, 45 ਸੈਕਿੰਡ, ਫਿਰ ਸਮਾਪਤੀ ਸਰ। ਠੀਕ ਹੈ, ਸੰਦੀਪ ਜੀ, ਰੋਕ ਰਿਹਾ ਮੈਂ। ਚੰਨੀ ਸਾਹਿਬ, ਲਾਸਟ ਰਿਐਕਸ਼ਨ।
ਕਿਸ਼ਨ ਜੀ, ਗੱਲ ਇਹ ਹੈ, ਮੈਂ ਆਮ ਆਦਮੀ ਪਾਰਟੀ ਨੂੰ ਦੋ ਸਵਾਲ ਕੀਤੇ ਸੀ, ਦੋਨਾਂ ਦਾ ਜਵਾਬ ਨਹੀਂ ਦਿੱਤਾ ਇਹਨਾਂ ਨੇ, ਦੋ ਸਵਾਲਾਂ ਦਾ ਕੋਈ। ਇਹ ਉਹੀ ਪਾਲਿਸੀ ਵਰਤਦੇ ਨੇ ਜਿਹੜੀ ਮਨੀਸ਼ ਸਿਸੋਦੀਆ ਨੇ ਕਹੀ ਸੀ ਵੀ ਦਾਮ ਸਾਮ ਦਾਮ ਦੰਡ ਭੇਦ ਝੂਠ ਸੱਚ ਲੜਾਈ, ਪਰ ਆਨਸਰ ਨਹੀਂ ਦੇਣਾ, ਸਵਾਲਾਂ ਦੇ ਟਰੈਪ 'ਚ ਨਹੀਂ ਆਉਣਾ, ਸਵਾਲ ਨਹੀਂ ਕਿਸੇ ਦਾ ਜਵਾਬ ਦਿੰਦੇ। ਇਹਨਾਂ ਨੇ ਸਿੱਖ ਲਿਆ ਪੂਰੀ ਤਰ੍ਹਾਂ, ਇਹ ਤੋਂ ਸਾਬਤ ਹੁੰਦਾ। ਹੁਣ ਦੂਜੀ ਗੱਲ ਜਿਹੜੀ ਇਹ ਕਹਿੰਦੇ ਗੁੰਡਾਗਰਦੀ, ਗੁੰਡਾਗਰਦੀ ਤਾਂ ਹਾਈ ਕੋਰਟ ਨੇ ਮੰਨ ਲਈ ਤੁਹਾਡੀ।
ਠੀਕ ਹੈ, ਠੀਕ
ਉਹਨਾਂ ਨੇ ਕਿਹਾ be non aligned appear impartial, ਕਿਉਂ ਕਹਿਣਾ ਪਿਆ ਉਹਨਾਂ ਨੂੰ? ਜੇ ਕੋਈ ਗੜਬੜ ਸੀ ਤਾਂ ਕਹਿਣਾ ਪਿਆ। ਦੂਜੀ ਗੱਲ, ਤੁਸੀਂ ਸੈਸ਼ਨ ਸੱਦ ਰਹੇ ਹੋ, ਸੈਸ਼ਨ ਸੱਦ ਰਹੇ ਹੋ ਮਨਰੇਗਾ ਤੇ, ਜਿਹੜਾ ਗੈਂਗਸਟਰਿਜ਼ਮ ਤੇ ਕਿਉਂ ਨਹੀਂ ਸੱਦੇ?
ਠੀਕ ਹੈ।
ਕਿਉਂ ਕਰਪਸ਼ਨ ਤੇ ਨਹੀਂ ਸੱਦੇ? ਕਿਉਂ ਨਸ਼ਿਆਂ ਤੇ ਨਹੀਂ ਸੱਦੇ? ਤੇ ਵਿੰਟਰ ਸੈਸ਼ਨ ਤੋਂ
ਬੀਜੇਪੀ ਦੇ ਐਮਐਲਏ ਆਵਾਜ਼ ਚੱਕਦਾ।
ਕ੍ਰਿਸ਼ਨ ਜੀ,
ਗੱਲ ਪੂਰੀ ਕਰਨ ਦਿਓ ਜੀ,
ਚੰਨੀ ਸਾਹਿਬ, ਚੰਨੀ
ਮੈਂ
ਕਈ ਸਵਾਲ ਨੇ,
ਸਾਹਿਬ,
ਇਹ ਦੇਖੋ ਡਿਸਟਰਬ ਨਾ ਕਰੋ,
ਕ੍ਰਿਸ਼ਨ ਜੀ ਦੱਸਣਾ ਚਾਹੁੰਦਾ।
ਕਈ ਸਵਾਲ ਸਰਕਾਰ ਤੇ
ਤੁਸੀਂ ਅਕਾਲੀ ਦਲ ਨੂੰ
ਡਿਸਟਰਬ ਨਾ ਕਰੋ।
ਨੇ, ਸਰਕਾਰ ਨੂੰ ਲੈ ਕੇ ਓਪੋਜੀਸ਼ਨ ਦੇ ਬਹੁਤ ਵੱਡੇ ਸਵਾਲ ਨੇ।
ਵਿੰਟਰ ਸੈਸ਼ਨ ਕਿਉਂ ਨਹੀਂ ਸੱਦ ਰਹੇ ਤੁਸੀਂ?
ਬਹੁਤ ਸ਼ੁਕਰੀਆ ਚੰਨੀ ਜੀ, ਬੰਧੂ ਜੀ, ਨਰਵਾਲ ਜੀ, ਸੈਂਪਲਾ ਸਾਹਿਬ, ਬਹੁਤ ਸ਼ੁਕਰਗੁਜ਼ਾਰ।
ਤੁਸੀਂ ਵਿੰਟਰ ਸੈਸ਼ਨ ਕਿਉਂ ਨਹੀਂ?
ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਫਿਲਹਾਲ ਇੱਕ ਛੋਟੇ ਜਿਹੇ ਵਕਫੇ ਲਈ ਰੁਕਦੇ ਹਾਂ।